ਕਿੰਨਾ ਨੰਬਰ ਸੀ ਉਹਨਾਂ ਦਾ, ਮੱਚ ਜਾਣਾ। ਲੈ, ਕਿਹੜਾ ਪਤਾ ਲੱਗਦਾ। ਖਨੀਆ ਭਰਿਆ ਸੀਗਾ, ਦੇਖਾਂ ਕਰਾਂ ਲਾ ਕੇ। ਆਹੀ ਆ।
ਹੈਲੋ।
ਹੈਲੋ। ਸਤਿ ਸ੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ ਤੁਸੀਂ, ਠੀਕ ਹੋ?
ਹਾਂਜੀ ਹਾਂਜੀ, ਵਧੀਆ। ਉਹ ਫਿਰ ਤੁਹਾਨੂੰ ਮੇਰਾ ਨੰਬਰ ਮਿਲ ਹੀ ਗਿਆ ਵਿਚੋਲਨ ਕੋਲੋਂ, ਹਨਾ?
ਹਾਂਜੀ ਹਾਂਜੀ, ਨੰਬਰ ਤਾਂ ਮੈਂ ਉਹਨਾਂ ਤੋਂ ਲੈ ਲਿਆ ਸੀ।
ਅੱਛਾ ਅੱਛਾ, ਠੀਕ ਹੈ ਜੀ। ਉਹ ਨਾ ਮੈਂ ਗੱਲ ਕਰਨੀ ਸੀਗੀ ਤੁਹਾਡੇ ਨਾਲ, ਤਾਂ ਕਰਕੇ ਨੰਬਰ ਦਿੱਤਾ ਸੀ ਮੈਂ ਆਪਦਾ ਤੁਹਾਨੂੰ।
ਹਾਂਜੀ ਹਾਂਜੀ, ਦੱਸੋ।
ਚਲੋ ਆਪਣਾ ਹੁਣ ਵੀ ਚੱਲ ਦੋਨਾਂ ਘਰਾਂ ਦਾ ਰਿਸ਼ਤਾ ਤਾਂ ਹੋ ਹੀ ਗਿਆ ਨਾ, ਵੀ ਦੋ ਪਰਿਵਾਰ ਆਪਣੇ ਜੁੜ ਗਏ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਨਾ ਆਪਣੀ ਕੁੜੀ ਨੂੰ ਬਾਹਲਾ ਪਿਆਰ ਕਰਦੇ ਜੀ, ਸਾਡੀ ਕੱਲੀ ਕੱਲੀ ਕੁੜੀ ਹੈ, ਤੁਹਾਨੂੰ ਵੀ ਪਤਾ ਹਨਾ ਜੀ।
ਹਾਂ ਜੀ ਹਾਂ, ਇਹ ਤਾਂ ਹੁੰਦਾ ਹੀ ਹੈ, ਹੁਣ ਧੀਆਂ ਨੂੰ ਤਾਂ ਬੰਦਾ ਪਿਆਰ ਕਰਦਾ ਹੀ ਹੈ ਹਨਾ, ਨਾਲੇ ਬਹੁਤ ਪਿਆਰੀਆਂ ਹੁੰਦੀਆਂ ਨੇਗੀਆਂ।
ਹਾਂਜੀ ਹਾਂਜੀ। ਹਾਂਜੀ, ਅਸੀਂ ਤਾਂ ਬਹੁਤ ਲਾਡਾਂ ਨਾਲ ਪਾਲੀ ਹੋਈ ਹੈ ਜੀ ਅਸੀਂ ਤਾਂ ਕੁੜੀ।
ਹਾਂ ਜੀ, ਅਸੀਂ ਵੀ ਬਹੁਤ ਲਾਡਾਂ ਨਾਲ ਹੀ ਪਾਲਿਆ ਹੋਇਆ ਜੀ ਸਾਡਾ ਬੱਚਾ। ਮੇਰੀ ਗੱਲ ਸੁਣੋ ਜੀ।
ਹਾਂਜੀ ਹਾਂਜੀ।
ਤੇ ਮੈਂ ਤੁਹਾਨੂੰ ਐਂ ਪੁੱਛਦੀ ਸੀ, ਤੇ ਹੁਣ ਪ੍ਰੀਤ ਕੀ ਕਰੀ ਜਾਂਦੀ ਹੈਗੀ?
ਹਾਂਜੀ। ਬਸ ਕੁਛ ਨੀ, ਉਹ ਆਪਦਾ ਹੁਣ ਕੰਮ ਕਾਰ ਸਿੱਖ ਰਹੀ ਹੈ। ਤੁਹਾਨੂੰ ਵੀ ਪਤਾ ਜੀ ਹੁਣ ਫਿਰ ਬੇਗਾਨੇ ਘਰੇ ਆ ਕੇ ਤਾਂ ਕੰਮ ਕਰਨਾ ਹੀ ਪੈਂਦਾ ਹੀ ਹੈ ਨਾ। ਤੇ ਪਹਿਲਾਂ ਤਾਂ ਕਦੇ ਉਹਨੇ ਕੰਮ ਕੀਤਾ ਨੀ, ਹੁਣ ਕੰਮ ਸਿਖਾ ਰਹੀ ਸੀਗੀ ਮੈਂ ਸਾਰੀ ਰਸੋਈ ਵਾਲੇ।
ਅੱਛਾ ਜੀ, ਚਲੋ ਵਧੀਆ।
ਹਾਂਜੀ ਹਾਂਜੀ।
ਤੁਸੀਂ ਸਿਖਾਉਂਦੇ ਹੋ ਉਹਨੂੰ ਸਾਰਾ ਕੁਝ ਹਨਾ?
ਹਾਂਜੀ ਹਾਂਜੀ, ਫਿਰ ਹੁਣ ਤੁਹਾਨੂੰ ਪਤਾ ਉਹਦੀ ਮਾਂ ਤਾਂ ਹੈ ਨੀ ਜੀ, ਫਿਰ ਮੈਂ ਹੀ ਆਪਦੀ ਕੁੜੀਆਂ ਵਾਂਗੂ ਹੀ ਪਾਲੀ ਆ ਉਹਨੂੰ। ਮੈਨੂੰ ਹੀ ਮਾਂ ਕਹਿੰਦੀ ਹੋਈ।
ਨਹੀਂ ਨਹੀਂ, ਵਧੀਆ ਜੀ ਵਧੀਆ, ਬਹੁਤ ਵਧੀਆ ਜੀ।
ਹਾਂਜੀ, ਉਹ ਨਾ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀਗੀ।
ਹਾਂਜੀ ਹਾਂਜੀ, ਦੱਸੋ, ਝਿਜਕਦੇ ਕਾਹਤੋਂ?
ਚਲੋ ਹਨਾ ਵੀ ਬਾਅਦ ਚ ਵੀ ਉਹ ਗੱਲਾਂ ਹੋਣ, ਆਪਾਂ ਪਹਿਲਾਂ ਹੀ ਉਹ ਗੱਲਾਂ ਕਰ ਲਈਏ।
ਹਾਂਜੀ ਹਾਂਜੀ, ਦੱਸੋ ਦੱਸੋ।
ਵੀ ਦਿਲ ਰੱਬ ਦਿੱਤਾ ਸਾਡੇ ਘਰੇ ਸਾਰਾ ਕੁਛ ਹੀ ਹੈਗਾ ਜੀ ਹਨਾ। ਮੇਰੇ ਚੱਲ ਆਪਦਾ ਮੁੰਡਾ ਹੈਗਾ, ਸਾਡੀ ਇੱਕ ਕੁੜੀ ਆ। ਅਸੀਂ ਨੀ ਚਾਹੁੰਦੇ ਅਸੀਂ ਕੁੜੀ ਨੂੰ ਕਿਸੇ ਚੀਜ਼ ਦੀ ਕਮੀ ਰੱਖੀਏ। ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਆ, ਮਤਲਬ ਹੁੰਦਾ ਹੀ ਆ ਵੀ ਕੁੜੀ ਲੈਣ ਦੇਣ ਕਰਦੇ, ਚੱਲ ਬਈ ਚੱਲ ਤੁਸੀਂ ਜੇ ਨਹੀਂ ਲੈਣ ਦੇਣਾ ਤੁਹਾਡੀ ਆਪਦੀ ਇੱਛਾ ਹੈਗੀ ਹਨਾ, ਵੀ ਚੱਲ ਤੁਸੀਂ ਨਹੀਂ ਸਾਡੇ ਤੋਂ ਕੁਛ ਮੰਗਿਆ, ਪਰ ਸਾਡੀ ਦਿਲੋਂ ਇੱਛਾ ਹੈਗੀ ਵੀ ਅਸੀਂ ਆਪਦੀ ਕੁੜੀ ਨੂੰ ਸਾਰਾ ਕੁਛ ਦੇਈਏ।
ਅ ਮੇਰੀ ਗੱਲ ਸੁਣੋ ਜੀ, ਦੇਖੋ ਹਨਾ, ਮੰਗ ਕੇ ਕੋਈ ਬਹੁਤਾ ਵੱਡਾ ਨਹੀਂ ਹੋ ਜਾਂਦਾ ਹੁੰਦਾ। ਵੈਸੇ ਊਂ ਤੁਹਾਨੂੰ ਇੱਕ ਗੱਲ ਕਹਾਂ, ਕੁੜੀ ਨੂੰ ਅਗਲਾ ਦੇ ਹੀ ਦਿੰਦਾ ਹੁੰਦਾ ਹਨਾ। ਜਿਵੇਂ ਹੁਣ ਅੱਜ ਕੱਲ੍ਹ ਦੇਖੋ, ਆਹ ਸਾਡੇ ਨਾਲ ਨਾ ਗਵਾਂਢੀਆਂ ਨੇ ਮੁੰਡਾ ਵਿਆਹਿਆ ਹੈਗਾ, ਤੇ ਤੁਹਾਨੂੰ ਐ ਪਤਾ ਕੁੱਲ ਏਸੀ ਤੋਂ ਲਾ ਕੇ ਤੇ ਆਪਣਾ ਕੀ ਕਹਿੰਦੇ ਹੁੰਦੇ ਨੇ LED ਬੜੀ ਸਾਰੀ ਜਿਹੜੀ ਕੰਧ ਤੇ ਚਿਪਕਦੀ ਆ, ਇੱਕ ਉਹ ਅਲਮਾਰੀਆਂ, ਬੈੱਡ ਤਾਂ ਅਗਲੇ ਨੇ ਦੇਣੇ ਹੀ ਨੇ।
ਹਾਂਜੀ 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 ਹਾਂਜੀ।
ਮਤਲਬ ਸਾਰਾ ਕੁਛ ਦਿੱਤਾ ਹੈਗਾ ਤੇ ਕੁੜੀ।
ਮੈਂ ਵੀ ਤੁਹਾਨੂੰ ਆਏਂ ਕਹਿੰਦੀ ਆ, ਉਹ ਤਾਂ ਬਹੁਤ ਘੱਟ ਦਿੱਤਾ। ਅਸੀਂ ਤਾਂ ਲੈ ਗੱਡੀ ਤੋਂ ਲੈ ਕੇ ਚਮਚੇ ਤੱਕ ਵੀ ਤੁਹਾਨੂੰ ਹਰ ਇੱਕ ਚੀਜ਼ ਦੇਵਾਂਗੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡਦੇ। ਬਸ ਤੁਸੀਂ ਸਾਡੀ ਕੁੜੀ ਨੂੰ ਨਾ ਐਂ ਫੁੱਲਾਂ ਵਾਂਗੂ ਰੱਖਿਓ ਹਨਾ, ਤੇ ਜੇ ਸਾਡੇ ਤੋਂ ਕੋਈ ਗਲਤੀ ਹੋ ਜਾਂਦੀ ਆ ਤਾਂ ਉਸ ਗੱਲ ਲਈ ਸਾਨੂੰ ਮਾਫੀ ਦਿਓ ਤੁਸੀਂ ਹਨਾ, ਤੇ ਤੁਸੀਂ ਨਾ ਤੁਹਾਨੂੰ ਲਿਸਟ ਬਣਾ ਕੇ ਦੇ ਦਿਓ ਹਨਾ, ਤੇ ਜਿਹੜਾ ਕੁਛ ਵੀ ਤੁਹਾਨੂੰ ਚਾਹੀਦਾ, ਕੁਛ ਵੀ ਮਹਿੰਗੀ ਤੋਂ ਮਹਿੰਗੀ ਚੀਜ਼ ਤੁਹਾਨੂੰ ਅਸੀਂ ਘਰੇ ਤੁਹਾਡੇ ਪਹੁੰਚਾਵਾਂਗੇ।
ਹਾਂਜੀ ਹਾਂਜੀ ਹਾਂਜੀ, ਅਸੀਂ ਲਿਸਟ ਬਣਾ ਲੈਂਦੇ ਹਾਂ। ਹਾਏ ਹਾਏ ਹਾਏ, ਤੁਸੀਂ ਕਹਿ ਤਾ ਧੰਨ ਭਾਗ ਜੀ ਹਨਾ, ਤੇ ਸਾਰਾ ਸਮਾਨ ਆ ਗਿਆ।
ਹਾਂਜੀ ਹਾਂ, ਹਾਂਜੀ ਹਾਂਜੀ
ਬਸ ਕੋਈ ਨਾ ਜੀ, ਤੇ ਮੈਂ ਕਰਦੀ ਹਾਂ ਮੁੰਡੇ ਨਾਲ ਗੱਲ ਤੇ ਸਾਰਾ ਕੁਝ ਅਸੀਂ ਲਿਖ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹੋਰ ਸਾਰੇ ਰਾਜੀ ਖੁਸ਼ੀ ਨੇ?
ਬਹੁਤ ਵਧੀਆ ਨੇ, ਬਹੁਤ ਵਧੀਆ। ਮੈਂ ਇੱਕ ਐਂ ਗੱਲ ਕਰਦੀ ਸੀ, ਆਪਾਂ ਨਾ ਵੀ ਚੱਲ ਕੱਚਾ ਸ਼ਗਨ ਤਾਂ ਚੱਲ ਆਪਾਂ ਕਰਤਾ ਨਾ ਜੀ, ਤੇ ਆਪਾਂ ਹੁਣ ਅੱਗੇ ਵੀ ਚੱਲ ਵੀ ਆਪਾਂ ਪੱਕਾ ਠੱਕ ਕਰ ਹੀ ਲੈਂਦੇ, ਵਧੀਆ ਪ੍ਰੋਗਰਾਮ ਰੱਖ ਕੇ ਕੋਈ ਸ਼ਗਨ ਦਾ ਹਨਾ, ਵੀ ਚੱਲ ਪੱਕਾ ਕੰਮ ਹੋ ਜਾਂਦਾ।
ਹਾਂਜੀ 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 ਹਾਂ, ਜਦੋਂ ਮਰਜ਼ੀ, ਜਦੋਂ ਤੁਸੀਂ ਕਹੋ, ਅਸੀਂ ਤਾਂ ਤਿਆਰ ਹੀ ਹਾਂ।
ਮੈਂ ਕਹਿੰਦੀ ਸੀ ਸਾਡੇ ਤਾਂ ਨਾ ਇਹ ਬਾਹਲਾ ਗੌਰ ਨਹੀਂ ਕਰਦੇ, ਜੇ ਤੁਸੀਂ ਇੱਧਰੋਂ ਕਹੋਗੇ ਨਾ ਵੀ ਸਾਨੂੰ ਆਹ ਦਿਨ ਵੀ ਚਾਹੀਦਾ, ਵੀ ਜੇ ਤੁਸੀਂ ਕਢਾ ਲਓਗੇ ਸਾਨੂੰ ਦੱਸੋਗੇ, ਫਿਰ ਚੱਲ ਮੈਂ ਉਹੋ ਜਿਹੀ ਘਰੇ ਗੱਲ ਕਰ ਲੂੰਗੀ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ, ਕਰ ਲੈਂਦੀ ਹਾਂ ਮੈਂ ਗੱਲ ਘਰਦਿਆਂ ਨਾਲ।
ਠੀਕ। ਤੇ ਬਾਕੀ ਸਾਨੂੰ ਦੱਸਿਓ ਤੁਸੀਂ, ਠੀਕ ਹੈ, ਲਿਸਟ ਬਣਾ ਕੇ। ਤੁਸੀਂ ਫੋਨ ਨਾ ਮੈਨੂੰ ਹੀ ਕਰਨਾ, ਕਿਸੇ ਹੋਰ ਨੂੰ ਫੋਨ ਨਾ ਕਰਿਓ, ਠੀਕ ਹੈ ਜੀ?
ਠੀਕ ਹੈ ਜੀ, ਠੀਕ ਹੈ, ਮੈਂ ਤੁਹਾਨੂੰ ਹੀ ਫੋਨ ਕਰੂੰਗੀ, ਤੁਸੀਂ ਮੈਨੂੰ ਸਿਆਣੇ ਲੱਗੇ ਸਾਰਿਆਂ ਨਾਲੋਂ ਜ਼ਿਆਦਾ।
ਠੀਕ। ਹਾਂਜੀ ਹਾਂਜੀ, ਤਾਂ ਹੀ ਮੈਂ ਫਿਰ ਖੁਦ ਗੱਲ ਕੀਤੀ ਹੈ, ਬਾਕੀ ਤਾਂ ਸਾਰੇ ਤੁਹਾਨੂੰ ਪਤਾ ਹੀ ਹੈ ਜੀ, ਆਪਦੇ ਆਪਦੇ ਕੰਮਾਂ 'ਚ ਹੀ ਫਿਰਦੇ ਆ ਨਾ, ਕੁੜੀ ਦਾ ਧਿਆਨ ਤਾਂ ਫਿਰ ਮੈਨੂੰ ਹੀ ਰੱਖਣਾ ਪੈਂਦਾ ਜੀ।
ਹਾਂ ਜੀ, ਤੇ ਤੁਹਾਨੂੰ ਮੁੰਡਾ ਸਾਡਾ ਪਸੰਦ ਤਾਂ ਬਹੁਤ ਆਇਆ ਨਾ?
ਹਾਂਜੀ ਹਾਂਜੀ, ਲੈ ਐਡਾ ਸਿਆਣਾ ਮੁੰਡਾ, ਅੱਜ ਕੱਲ੍ਹ ਇਹੋ ਜਿਹੇ ਮੁੰਡੇ ਮਿਲਦੇ ਆ ਕਿਤੇ?
ਤੇ ਉਹੀ ਤਾਂ ਹੈ। ਤੇ ਚਲੋ ਕੋਈ ਗੱਲ ਨਹੀਂ ਜੀ, ਮੈਂ ਕਰਦੀ ਹਾਂ।
ਹਾਂਜੀ। ਠੀਕ ਠੀਕ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਸਿਕੰਦਰ ਦੇ ਪਿਓ ਨਾਲ ਗੱਲ ਕਰਦੀ ਹਾਂ ਮੈਂ। ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂ ਜੀ, ਚਲੋ ਠੀਕ ਹੈ ਜੀ।
ਠੀਕ ਹੈ।
ਲੈ ਬਣ ਗਈ ਗੱਲ, ਕਰਦੀ ਹਾਂ ਮੈਂ ਗੱਲ।
ਆਹ ਤਾਂ ਵਧੀਆ ਪਿਆ। ਲੈ ਆਹ ਸੁੱਕੀ ਗਿਆ, ਪਾਣੀ ਨਹੀਂ ਪਾਇਆ ਬਸ।
ਆ ਜਿਹੜੀਆਂ ਤੂੰ ਹੁਸ਼ਿਆਰੀਆਂ ਕਰਦੀ ਆ ਨਾ, ਇਹ ਸਭ ਮੈਂ ਸੁਣ ਲਈਆਂ ਤੇਰੀਆਂ।
ਕੀ ਇਸ਼ਾਰੀਆਂ ਕਰਦੇ, ਕੀ ਸੁਣ ਲਿਆ? ਚੜੀ ਚੜਾਈ ਆਉਣੀ ਜਦੋਂ ਵੇਖ ਲਾ।
ਹਾਂ, ਜਿਹੜੀਆਂ ਗੱਲਾਂ ਮਾਰੀ ਜਾਂਦੀ ਸੀ ਵਿਚੋਲਣ ਨਾਲ, ਤੇਰਾ ਖਿਆਲ ਇਹਨੂੰ ਕੁਝ ਨਹੀਂ ਪਤਾ ਲੱਗਦਾ?
ਮੈਂ ਵਿਚੋਲਣ ਨਾਲ ਕੀ ਗੱਲ ਕੀਤੀ ਆ?
ਅੱਛਾ, ਤੂੰ ਮੈਨੂੰ ਨਾ ਚਾਰ ਕੀ ਗੱਲ ਕੀਤੀ ਐ, ਤੈਨੂੰ ਪਤਾ ਨਹੀਂ ਵੀ ਕੀ ਗੱਲਾਂ ਕੀਤੀਆਂ, ਹੁਣ ਤੂੰ ਭੁੱਲ ਗਈ?
ਨਾ ਮੈਨੂੰ ਕੀ ਪਤਾ ਹੁਣ ਮੈਂ ਕੀ ਗੱਲਾਂ ਕਰ ਲਈਆਂ, ਉਹ ਆਪਦੇ ਕੋਲੋਂ ਮਾਰੀ ਜਾਂਦੀ ਆ ਵੀ। ਹਾਂ,
ਮੈਂ ਤਾਂ ਆਪ ਹੀ ਆਪਦੇ ਕੋਲੋਂ ਮਾਰਦੀ ਐ, ਜੇ ਤੈਨੂੰ ਸੱਚੀ ਗੱਲ ਕਹਿਣੀ ਐ ਤਾਂ। ਹੈਂ, ਤੂੰ ਤਾਂ ਕੁੜੀ ਤੇ ਉਹੀ ਮੱਚਦੀ ਸੀ, ਠੀਕ ਐ?
ਨਾ ਗੱਲ ਕੀ ਹੋ ਗਈ, ਗੱਲ ਤਾਂ ਦੱਸ ਦੇ, ਕੀ ਗੱਲ ਹੋ ਗਈ, ਕਿਉਂ ਐ?
ਤੂੰ ਦਹੇਜ ਦੀ ਗੱਲ ਕਰੀ ਜਾਂਦੀ ਸੀ ਉਹਦੇ ਕੋਲੇ, ਵਿਚੋਲਣ ਕੋਲੇ।
ਕਿਹੜੀ ਕਿਹੜੀ ਵਿਚੋਲਣ ਕੋਲ ਦਹੇਜ ਦੀ ਗੱਲ ਕੀਤੀ ਮੈਂ?
ਤਾਂ ਕਰੀ ਤਾਂ ਜਾਂਦੀ ਸੀ ਹੁਣ, ਦਾਜ ਦਹੇਜ ਦੇਵਾਂਗੇ, ਫਲਾਨਾ ਦੇਵਾਂਗੇ, ਆਹ ਚੀਜ਼ ਦੇਵਾਂਗੇ।
ਓਹੋ, ਮੈਂ ਤਾਂ ਮੰਮੀ ਐਂ ਕਿਹਾ ਸੀਗਾ ਵੀ ਹੁਣ ਜਿਹੜੇ ਕੁੜੀ ਦਾ ਹੱਕ ਬਣਦਾ, ਲੈ ਦੇਖ ਅੱਧੇ ਦੇ ਮਾਲਕਣ ਅਗਲੀ ਹੈ, ਹੁਣ ਆਪਾਂ ਅਗਲੀ ਨੂੰ ਕੁਛ ਤਾਂ ਦੇ ਕੇ ਤੋਰਾਂਗੀ। ਮੈਂ ਤਾਂ ਐਂ ਕਿਹਾ ਸੀ ਵੀ ਚੱਲ ਜਿਹੜਾ ਵੀ ਉਹਦਾ ਹੱਕ ਬਣਦਾ ਅਸੀਂ ਸਾਰਾ ਕੁਝ ਦੇਵਾਂਗੇ, ਲੈ ਗੱਡੀ ਤੋਂ ਲੈ ਚਮਚੇ ਤੱਕ ਲੈ। ਮੈਂ ਮਾੜੀ ਗੱਲ ਕਹਿਤੀ?
ਹਾਂ, ਤੂੰ ਉਹਨਾਂ ਨੂੰ ਪਹਿਲਾਂ ਹੀ ਪੱਕੇ ਕਰ ਦੇ, ਹੈਂ, ਮੈਂ ਦੇਖੂੰਗੀ ਪਰਖੂੰਗੀ ਵੀ ਉਹ ਕਹੇ ਜਿਹੇ ਆ, ਫੇਰ ਚੀਜ਼ ਦੇਵਾਂਗੇ।
ਲੈ ਦੇਖਣ ਪਰਖਣ ਨਾਲ ਕੀ, ਜਦੋਂ ਇੱਕ ਵਾਰੀ ਕੁੜੀ ਵਿਆਹੀ ਦਿੱਤੀ ਆਪਾਂ ਹੈ, ਫਿਰ ਆਪਾਂ ਬਾਅਦ ਚ ਦੇਖਾਂਗੇ ਪਰਖਾਂਗੇ, ਆਪਾਂ ਕੁੜੀ ਨੂੰ ਸਾਰਾ ਸਮਾਨ ਦੇ ਕੇ ਫੇਰ ਤੋਰਾਂਗੇ।
ਨਾਲੇ ਤੂੰ ਮਨਿੰਦਰੇ ਰਹਿਣ ਦੇ ਆ, ਪਹਿਲਾਂ ਤਾਂ ਤੂੰ ਸਾਡੇ ਤੇ ਉੱਤੋਂ ਦੀ ਹੋਈ। ਲਾਡੀ ਨੇ ਬਥੇਰਾ ਤੈਨੂੰ ਕਿਹਾ ਵੀ ਨਹੀਂ ਮਨਿੰਦਰੇ, ਆਪਾਂ ਕੁੜੀ ਦਾ ਹਜੇ ਵਿਆਹ ਨਹੀਂ ਕਰਦੇ ਜਾਂ ਰਿਸ਼ਤਾ ਨਹੀਂ ਕਰਦੇ, ਤੂੰ ਇੱਕ ਗੱਲ ਨਹੀਂ ਮੰਨੀ, ਕੱਚਾ ਰਿਸ਼ਤਾ ਕਰਾਤਾ।
ਆ ਪਾਤਾ ਕੀਤੇ ਕਰਾਏ ਤੇ ਪਾਣੀ। ਲੈ ਦੱਸ ਹੈ, ਮੈਂ ਕਿਹੜਾ ਕੱਲੀ ਜਾ ਕੇ ਕਰੇ, ਤੁਸੀਂ ਸਾਰੇ ਨਾਲ ਹੀ ਸੀਗੇ। ਇਹਦੇ ਪਿਓ ਨੇ ਕਿਹਾ ਸੀਗਾ ਤਾਂ ਪਵਾਇਆ ਸ਼ਗਨ ਭਾਈ ਮੈਂ ਤਾਂ।
ਪਿਓ ਨੇ ਤਾਂ ਕਹਿਣੇ ਸੀ ਤੈਨੂੰ, ਪਿਓ ਤਾਂ ਪਹਿਲੇ ਦਿਨੋਂ ਨਹੀਂ ਜਦੋਂ ਰਾਜੀ, ਤੇ ਜਦੋਂ ਤੈਨੂੰ ਲਾਡੀ ਕਹੀ ਜਾਂਦਾ ਸੀ, ਮੈਂ ਕਹੀ ਜਾਂਦੀ, ਤੂੰ ਇੱਕ ਗੱਲ ਮੰਨੀ ਆ? ਦੇਤਾ ਨਾਮ ਦਾ ਟਿੱਕਾ, ਕੀ ਦੇ ਦਈਏ ਤੈਨੂੰ?
ਮੇਰੀ ਗੱਲ ਸੁਣ ਲੈ, ਮੈਂ ਨਾਲ ਕੋਈ ਵਿਚੋਲਣ ਕੋਲ ਗੱਲ ਨਹੀਂ ਕੀਤੀ, ਮੈਂ ਤਾਂ ਉਹਦੀ ਸੱਸ ਨਾਲ ਗੱਲ ਕੀਤੀ ਸੀਗੀ।
ਅੱਛਾ, ਤੂੰ ਉਹਦੀ ਸੱਸ ਨਾਲ ਗੱਲਾਂ ਕਰੀ ਜਾਂਦੀ ਸੀ, ਉਹਦੀ ਸੱਸ ਨੂੰ ਪੱਕੀ ਕਰੀ ਜਾਂਦੀ ਆ ਵੀ ਇੰਨਾ ਕੁਛ ਮੰਗ ਲਈ ਤੂੰ।
ਓਹੋ, ਪੁੱਠੀ ਕਿਉਂ ਚੱਲਦੀ ਹੁੰਦੀ ਤੈਨੂੰ? ਮੇਰੀ ਸਿੱਧੀ ਗੱਲ ਪੁੱਠੀ ਲੱਗਦੀ ਆ। ਮੈਂ ਤਾਂ ਉਹਦੇ ਵਾਸਤੇ ਚੰਗਾ ਹੀ ਕਰਦੀ ਆ ਪ੍ਰੀਤ ਵਾਸਤੇ, ਵੀ ਕੱਲ ਨੂੰ ਉਹਦੀ ਸੱਸ ਨੂੰ ਤਾਨੇ ਮਿਹਣੇ ਨਾ ਦੇਊਗੀ ਵੀ ਤੇਰੇ ਪੇਕਿਆਂ ਨੇ ਤੈਨੂੰ ਦੇ ਕੇ ਕੀ ਤੋਰਿਆ।
ਇਹ ਮੈਨੂੰ ਸਭ ਪਤਾ ਹੈ, ਠੀਕ ਹੈ, ਕੁੜੀ ਨੂੰ ਦੇਣਾ ਕੀ ਹੈ ਤੇ ਕੀ ਨਹੀਂ ਦੇਣਾ।
ਹੂੰ ਲੈ ਖਾਲੀ ਹੱਥ ਤੋਰ ਨਾ, ਖਾਲੀ ਹੱਥ ਤੋਰ ਦੋ ਫਿਰ, ਅਗਲੀ ਮੈਂ ਸਾਰੀ ਉਮਰ ਮਿਹਣੇ ਦੇਊਗੀ ਇਹਨੂੰ।
ਤੈਨੂੰ ਇੰਨੀ ਸੋਚਣ ਦੀ ਗੱਲ ਨਹੀਂ।
ਹਾਂ,
ਖਾਲੀ ਹੱਥ ਕਿਉਂ ਤੋਰੂੰਗੀ ਮੈਂ? ਮੇਰੀ ਪੋਤੀ ਨੂੰ ਜਿਵੇਂ ਮੈਂ ਪਾਲੀ ਪਲੋਸੀ ਹੈ ਨਾ, ਮੈਂ ਸਭ ਕੁਝ ਦੇ ਕੇ ਤੋਰੂੰਗੀ।
ਚਲ ਫੇਰ ਉਹੀ ਗੱਲ ਮੈਂ ਕੀਤੀ ਅਗਲਿਆਂ ਨਾਲ ਵੀ ਭਾਈ ਜੇ ਤੁਹਾਨੂੰ ਕੁਝ ਚਾਹੀਦਾ ਮੂੰਹੋਂ ਮੰਗ ਲਓ, ਵੀ ਬਾਅਦ ਚ ਨਾ ਕੁੜੀ ਨੂੰ ਤੰਗ ਕਰਿਓ।
ਹਾਂ
ਮੈਂ ਮਾੜੀ ਗੱਲ ਕਰਤੀ?
ਭਾਈ, ਜਿੱਥੇ ਤੂੰ ਕਹਿੰਦੀ ਨਾ ਮੂੰਹੋਂ ਮੰਗ ਲੈ, ਇਹ ਰਿਸ਼ਤਾ ਹੀ ਨਹੀਂ ਸੀ ਮੇਰੇ ਪਸੰਦ, ਮੈਨੂੰ ਤਾਂ ਇਹ ਫਿੱਟ ਹੀ ਨਹੀਂ।
ਕਹਿ ਦੇ ਕਾਲੇ ਨੂੰ ਫਿਰ, ਕਹਿ ਦੇ, ਦਵਾ ਦੇ ਜਵਾਬ ਫਿਰ ਕਾਲੇ ਤੋਂ। ਹਾਂ,
ਤੇ ਕਾਲਾ ਮੇਰੀ ਮੰਨੇ ਵੀ, ਜੇ ਕਾਲਾ ਮੰਨੇ ਫਿਰ ਗੱਲਾਂ ਕਾਹਦੀਆਂ?
ਬਸ ਫਿਰ ਮੇਰੇ ਕੋਲ ਕਾਹਤੋਂ ਰੋਈ ਜਾਂਦੀ ਆ?
ਫਿਰ ਤੇਰੇ ਵਰਗੀ ਦੀ ਥੋੜਾ ਚੱਲਣ ਦਿੰਦੇ ਸੀ।
ਜਦੋਂ ਅਗਲਾ ਨਹੀਂ ਮੰਨਦਾ, ਅਗਲੀ ਧੀ ਨੂੰ ਤੋਰਨ ਨੂੰ ਤਿਆਰ ਆ, ਤੁਸੀਂ ਐਵੇਂ ਨੱਚੀ ਜਾਂਦੇ ਹੋ। ਹਾਂ, ਆ ਕੇ ਮੇਰੇ ਤੇ ਤੁਹਾਡਾ ਵੀ ਜ਼ੋਰ ਮੇਰੇ ਤੇ ਹੀ ਚੱਲਦਾ, ਕਾਲੇ ਨੂੰ ਤੁਸੀਂ ਵੀ ਨੀ ਕੁਛ ਕਹਿੰਦੇ।
ਅਸੀਂ ਤਾਂ ਆਪ ਹੀ ਨੱਚਦੇ ਆ। ਕਾਲਾ ਜੇ ਘਰੇ ਟਿਕੇ ਤਾਂ ਉਹਨੂੰ ਕੁਛ ਕਹਾਂ, ਘਰੇ ਵੜਦਾ ਉਹ?
ਹਾਂ
ਉਹ ਤਾਂ ਤੜਕੀ ਨਿਕਲ ਜਾਂਦਾ, ਆਥਣੇ ਆ ਕੇ ਸੌਂ ਜਾਂਦਾ ਰੋਟੀਆਂ ਖਾ ਕੇ।
ਤੇ ਫਿਰ ਹੁਣ ਮੈਂ ਦੱਸ ਕੀ ਕਰਾਂ?
ਹਾਂ,
ਜਿਵੇਂ ਅਗਲਾ ਮੈਨੂੰ ਕਹਿੰਦਾ, ਮੈਂ ਕਹਿੰਦਾ ਮੇਰੀ ਕੁੜੀ ਵਿਆਹ ਇੱਥੇ ਕਰੂੰ ਮੈਂ ਤਾਂ ਰਿਸ਼ਤਾ, ਫਿਰ ਦੱਸ ਮੈਂ ਕੀ ਕਰਾਂ? ਮੈਂ ਉੱਤੋਂ ਦੀ ਹੋ ਕੇ ਕਰਾਂ ਹੁਣ?
ਤੂੰ ਸਰਪੰਚਣੀ ਆ ਗਈ ਘਰ ਦੀ, ਤੈਨੂੰ ਕਹਿਤਾ ਉਹਨੇ ਵੀ ਕੁੜੀ ਵਿਆਹ ਹੈ, ਲਾਡੀ ਇਸ ਘਰ ਦਾ ਹੈ ਨਹੀਂ ਮੁੰਡਾ ਹੈ।
ਹਾਂ, ਹਲੇ ਫਿਰ ਲੈ ਕਿਹਾ ਤਾਂ ਤੈਨੂੰ ਵੀ ਆ, ਫਿਰ ਤੂੰ ਤਾਂ ਗੱਲ ਸੁਣੀ ਨਹੀਂ ਉਹਦੀ।
ਮੈਂ ਸੁਣੂੰਗੀ, ਜੇ ਕੋਈ ਹਿਸਾਬ 'ਚ ਹੋਵੇ ਗੱਲ ਫੇਰ ਹੀ ਸੁਣੀ ਜਾਂਦੀ ਹੈ।
ਹੁਣ ਕੀ ਹਿਸਾਬ ਚ ਹੋਊ?
ਹੈਂ
ਹੁਣ ਸ਼ਗਨ ਪੈ ਗਿਆ, ਕਰ ਗਿਆ, ਹੁਣ ਤੂੰ ਦੱਸ ਕੀ ਤੁਸੀਂ ਨੱਕ ਜੇ ਵੱਟੀ ਜਾਂਦੇ? ਹੁਣ ਤਾਂ ਜਿਵੇਂ ਹੈਗਾ ਬਸ ਐਂ ਕਰ ਲਓ ਵੀ ਠੀਕ ਹੈ।
ਆਹੋ, ਤੈਨੂੰ ਤਾਂ ਸਭ ਠੀਕ ਲੱਗਦਾ, ਤੂੰ ਤਾਂ ਆਪਦੀਆਂ ਮਨ ਮਰਜ਼ੀਆਂ ਕਰਨੀਆਂ, ਕਰੀ ਜਾਵੇਂਗੀ।
ਕਰੂੰਗੀ ਮੈਂ ਤਾਂ।
ਕਰੂਗੀ ਇਹ।
ਹਾਂ, ਆਹ ਗੱਲ ਹੈ, ਸਿਆਪਾ ਜਾਣ ਨੂੰ ਕਿੱਥੋਂ ਇਹਨੇ ਸੁਣ ਲਿਆ। ਇਹ ਸਾਰਾ ਦਿਨ ਮੇਰੇ ਤੇ ਚੜੀ ਰਹਿੰਦੀ ਹੈ, ਮੇਰੇ ਤੇ ਹੀ ਅੱਖ ਰੱਖਦੀ ਹੈ ਵੀ ਕੀ ਇਹ ਨਾਲ ਗੱਲ ਕਰਦੀ, ਕੀ ਗੱਲ ਕਰਦੀ ਹੈ। ਲੈ ਦੱਸ।
ਮੈਥੋਂ ਨੀ ਮਾਸਾ ਸਿਰ ਬਾਬਾ।
ਬੇ ਬਥੇਰਾ ਝੱਸਤਾ ਤੇਰਾ ਸਿਰ, ਘੰਟਾ ਹੋ ਗਿਆ ਮੈਨੂੰ ਆਏ ਬੈਠੀ ਨੂੰ।
ਉਹ ਥੋੜਾ ਟਾਈਮ ਹੋਰ ਕਰਦੇ।
ਵੇ ਗੱਲ ਤਾਂ ਸੁਣ ਲੈ ਮੇਰੀ, ਕਾਪੀ ਪੈਨ ਚੱਕ।
ਹਾਂ, ਉਹ ਕਾਪੀ ਪੈਨ ਨੂੰ ਹੁਣ ਕੀ ਸੌਦਾ
ਮਾਰ ਨੰਨਾ ਮਾਰ ਨੰਨਾ, ਹਰ ਇੱਕ ਗੱਲ ਚ ਨੰਨੇ ਕੇ ਪੀ ਕੀ ਚੱਕ ਲੈ ਜੱਤ ਨੂੰ ਕਹਿਤਾ।
ਕੀ ਕਰਨਾ ਕੀ ਆ?
ਭੈੜੇ ਕਸਾੜੇ ਵਾਲਾ
ਪਤਾ ਨਹੀਂ ਕੀ ਇਹਦਾ ਕਰਵਾਉਣਾ ਕਾਪੀ ਪੈਨ।
ਕਰਨਾ ਤੇਰੀ ਮਾਂ ਦਾ ਮਕਲਾਵਾ। ਹਾਂ,
ਕੀ ਸਮਾਨ ਲੈਣਾ ਚੱਕ ਕੇ ਮੈਨੂੰ ਦੱਸ, ਮੈਨੂੰ ਐਂ ਦੱਸ ਦੇ, ਮੈਂ ਹੀ ਲਿਆਂਦਾ ਸੌਦਾ ਪੱਤਾ ਦੱਸ।
ਇੱਥੇ ਟਿੱਬ ਜਾ ਬਾਈ ਜਾ। ਮੈਨੂੰ ਐਂ ਦੱਸ, ਆਪਾਂ ਕੀ ਕੀ ਡਿਮਾਂਡ ਰੱਖੀਏ, ਕੀ ਕੀ ਲੈਣਾ ਆਪਾਂ ਨੇ?
ਕਾਹਦੀ ਡਿਮਾਂਡ ਆ?
ਆ ਝੁੱਡੂ ਦਾ ਝੁੱਡੂ, ਆ ਝੁੱਡੂ ਦਾ ਝੁੱਡੂ, ਆ ਜਿਹੜਾ ਤੇਰਾ ਮਕਲਾਵਾ ਕਰਕੇ ਲਿਆਵਾਂਗੇ।
ਮਕਲਾਵਾ?
ਵਿਆਹ, ਤੇਰਾ ਵਿਆਹ ਕੰਜਰਾ, ਵਿਆਹ।
ਫੋਨ ਆਇਆ ਉਹਨਾਂ ਦਾ ਕੋਈ?
ਫੋਨ ਤਾਂ ਆਇਆ ਸੀ, ਤੇ ਤੂੰ ਮੈਨੂੰ ਦੱਸ ਤਾਂ ਸਹੀ।
ਮੈਂ ਕੀ ਦੱਸਣਾ ਮਾਂ, ਮੈਨੂੰ ਕੁਝ ਪਤਾ ਤਾਂ ਲੱਗੇ।
ਤੂੰ ਮੈਨੂੰ ਐ ਦੱਸ ਵੀ ਲੈਣਾ ਕੀ ਕੁਛ ਹੈ ਤੈਨੇ? ਗੱਡੀ ਲੈ ਲਈ ਆਪਾਂ?
ਗੱਡੀ?
ਚਲਾਉਣੀ ਤਾਂ ਆਉਂਦੀ ਹੈ ਤੈਨੂੰ, ਉਹ ਬਥੇਰੀ ਉਹਨਾਂ ਦੀ ਦਵਲ ਕੇ ਲਿਜਾਨਾ ਹੁੰਦਾ ਉਹ ਮੁੰਡੇ ਨਾਲ, ਕੀ ਆ ਉਹਦਾ ਨਾਂ?
ਮਾਂ, ਮੈਂ ਇਹ ਸੋਚਦਾ ਗੱਡੀ ਨੂੰ ਜੇ ਆਪਾਂ ਪੈਸੇ ਲੈ ਲਈਏ, ਪੈਸੇ ਆਪਣੇ ਕੰਮ ਤਾਂ ਨਹੀਂ, ਗੱਡੀ ਕਿੰਨਾ ਕੁ ਟਾਈਮ ਕੰਮ ਆਊ?
ਹਾਂ। ਹਾਂ ਹਾਂ, ਦੱਸ। ਅਰੇ ਦਵਾਵਾਂ ਤੈਨੂੰ ਪੈਸੇ ਨੇਕੜੂ ਤੈਨੂੰ ਉਹਨਾਂ ਤੋਂ।
ਲੈ।
ਕੁੱਤਾ ਜਹਾਨਾ, ਸਿੱਧਾ ਕਹਿ ਵੀ ਨਸ਼ੇ ਚ ਡਾਊਂਗਾ ਤਾਂ ਮੰਗਦਾ।
ਉਹ ਨਹੀਂ ਨਸ਼ੇ ਚੜਾਉਂਦਾ ਮਾਂ, ਪੈਸੇ ਤਾਂ ਆਪਣੇ ਕੰਮ ਵੀ ਆ ਜਾਣਗੇ, ਨਾਲੇ ਪੈਸੇ ਤਾਂ ਬੈਂਕ 'ਚ ਰਖਾ ਦਾਂਗੇ ਐਫਡੀ ਕਰਵਾ ਕੇ, ਕੁਛ ਨਹੀਂ ਹੁੰਦਾ ਮਾਂ, ਪੈਸੇ ਨੂੰ ਕਹਿ ਦੇ।
ਉਹ ਇੱਥੇ ਉਹ ਪੈਨ ਨਹੀਂ ਪਿਆ ਦੂਜਾ ਮੇਰਾ, ਨਾਲੇ ਐਨਕ ਜੀ ਉਹ ਕਿਤੇ ਦੇਖੀ ਐ?
ਪੈਨ ਤਾਂ ਆ ਪਿਆ, ਐਨਕ ਵੀ ਤੈਨੂੰ ਮਿਲ ਜੂ।
ਆ।
ਤੈਂ ਕਿਹੜੀਆਂ ਜਾਗੋਵਾਣੀ ਨੂੰ ਖਬਰਾਂ ਦੇਣੀਆਂ ਨੇ, ਮੈਨੂੰ ਐਂ ਦੱਸ ਪਹਿਲਾਂ।
ਨਹੀਂ, ਜੱਗ ਬਾਣੀ ਨੂੰ ਖਬਰਾਂ ਨਹੀਂ, ਮੈਂ ਵੀ ਕੋਈ ਮਾੜਾ ਮੋਟਾ ਹਿਸਾਬ ਕਿਤਾਬ ਕਰਨਾ ਸੀ ਵੀ ਜੇ ਕੁਛ ਲਿਆਉਣਾ ਬਾਜ਼ਾਰੋਂ, ਕੀ ਕੁਛ ਲਿਆਉਣਾ, ਕੀ ਕੁਛ ਨਹੀਂ ਲਿਆਉਣਾ, ਉਹਦੇ ਬਾਰੇ ਸੀ। ਮੈਂ ਕਿਹਾ ਚੱਲ ਕੋਈ ਪਰਚੀ ਜੀ ਬਣਾ ਕੇ ਲੈ ਜਾਂਗੇ।
ਦੀਦਾ ਤਾਂ ਤੈਨੂੰ ਡੂੜ ਅੱਖਰ ਹੈ ਹੀ ਨਹੀਂ, ਆਈ ਤਾਂ ਖਾ ਲਾ ਮੁੰਡੇ ਤੋਂ।
ਇਸੇ ਤੋਂ ਹੀ ਲਿਖਾਉ, ਹੋਰ ਮੈਂ ਲਿਖੂੰ ਮੈਂ।
ਆ
ਹਾਂ, ਉਹ ਤਾਂ ਐ ਸੀ ਮੈਂ ਚੱਲ ਜੇ ਐਨਕ ਲੱਭ ਜਾਂਦੀ ਚੱਲ ਮੈਂ
ਉਹ ਚੱਲ ਮੈਂ ਲਿਖ ਦੂੰ ਬਾਪੂ, ਕੋਈ ਨਾ। ਹਾਂ ਦੱਸ ਮਾਂ, ਹੁਣ ਕਿਵੇਂ ਕਰੀਏ? ਮੈਂ ਤਾਂ
ਨਾ ਬਹਿ ਜਾ।
ਬਾਇਆ ਤੂੰ ਬਾਇਆ ਜਾ ਕੇ।
ਪਹਿਲਾਂ ਮੈਨੂੰ ਐ ਦੱਸੋ ਓਏ, ਆ ਜਿਹੜੀ ਰਾਏ ਕਰੀ ਜਾਂਦੇ ਸੀ ਉਹ ਵੀ ਗੱਡੀ ਲਈਏ ਕਿ ਫਲਾਨੀ ਚੀਜ਼ ਲਈਏ, ਤੇ ਤੂੰ
ਮੈਂ ਤਾਂ ਇਹ ਕਹਿੰਦਾ,
ਤੇਰੇ ਕੰਨ ਬਹੁਤ ਤਿੱਖੇ ਨੇ, ਉੱਥੇ ਵੀ ਤੈਨੂੰ ਸੁਣ ਗਿਆ ਏਡੀ ਦੂਰੋਂ।
ਮੈਨੂੰ ਸੁਣੇ ਨਾ, ਮੇਰੇ ਕੰਨ ਮੋਰ ਵਰਗੇ ਨੇ, ਨਾਲੇ ਮੇਰੀ ਨਿਗਾਹ ਤੁਹਾਡੇ ਚ ਆ, ਦੋਨਾਂ ਮਾਂ ਪੁੱਤਾਂ ਚ, ਹੋਰ ਤਾਂ ਤੁਹਾਡੇ ਕੋਲ ਕੋਈ ਰਾਏ ਨਹੀਂ। ਇਹ ਤੂੰ ਕਹਿੰਦੀ ਹੈ ਗੱਡੀ ਮੰਗਾ ਲਈਏ, ਇਹ ਕਹਿੰਦਾ ਪੈਸੇ ਮੰਗਾ ਲਈਏ। ਕਿਉਂ ਪੈਸੇ? ਉਹ ਕੰਜਰਾ, ਅਗਲੇ ਨੇ ਧੀ ਦੇ ਦੇਈ, ਉਹ ਥੋੜਾ ਧੀ ਵਾਲਾ ਤੋਂ ਦਾਜ ਨਹੀਂ ਮੰਗੀਦਾ ਹੁੰਦਾ, ਉਹ ਪੈਸੇ ਨਹੀਂ ਮੰਗੀਦੇ ਹੁੰਦੇ ਕੰਜਰੋ।
ਉਹ ਜਦੋਂ ਅਗਲੇ ਆਪ ਦੇ ਰਹੇ ਨੇ, ਫਿਰ ਹੁਣ ਆਪਾਂ ਕੀ ਕਰ ਸਕਦੇ ਆ? ਹੁਣ ਮਾਂ ਨੂੰ ਫੋਨ ਆਇਆ ਸੀ ਉਹਨਾਂ ਦਾ,
ਅੱਛਾ, ਵੀ ਤੁਹਾਨੂੰ ਪੈਸੇ ਦੇ ਦਈਏ ਅਸੀਂ, ਐ ਕਹੇ
ਉਹਦਾ ਕਹਿੰਦੇ ਵੀ ਜੋ ਸਮਾਨ ਲੈਣਾ।
ਤੂੰ ਹੁਣ ਇੱਕ ਗੱਲ 'ਚ ਤੇਰੀ ਬਾੜ ਦੇਣੀ ਜ਼ਰੂਰੀ ਹੁੰਦੀ ਹੈ।
ਉਹ ਮੈਂ ਐ ਕਹਿਣਾ ਵੀ ਆਪਾਂ ਤਾਂ ਹਾਂ ਹਾਂ, ਜੇ
ਹਾਂ, ਤੂੰ ਮੁੱਖ ਮੰਤਰੀ ਲੱਗਿਆ ਹੋਇਆ। ਕੀ ਹਾਂ?
ਬਾਪੂ ਇੱਕ ਮਿੰਟ ਇੱਧਰ ਆ ਕੇ ਗੱਲ ਕਰ, ਪਹਿਲਾਂ ਇੱਧਰ ਆ,
ਪਹਿਲੀ ਗੱਲ ਤਾਂ ਕੀ ਹਾਂ ਹਾਂ,
ਕੀ ਹਾਂ?
ਮੇਰੀ ਗੱਲ ਸੁਣ ਬਾਪੂ।
ਕੋਈ ਕੰਮ ਦੀ ਗੱਲ ਚੱਜ ਦੀ ਕਰੀ ਜੇ ਮੈਨੂੰ ਹੁਣ ਕੋਲੇ ਬਹਾਉਣਾ।
ਹਾਂ, ਚੱਜ ਦੀ ਕਰੀ।
ਹਾਂ ਹਾਂ,
ਇਹ ਹੈ ਡੀਐਸਪੀ, ਇਹ ਕਰੂ ਸਾਰੇ ਮਸਲੇ ਹੱਲ।
ਬਾਪੂ ਮੇਰੀ ਗੱਲ ਸੁਣ, ਮਾਂ ਨੂੰ ਉਹਨਾਂ ਦਾ ਫੋਨ ਆਇਆ ਸੀਗਾ, ਉਹਨਾਂ ਨੇ ਆਪ ਫੋਨ ਕਰਕੇ ਕਿਹਾ ਭਾਈ ਜਿਹੜੀ ਸਮਾਨ ਤੁਹਾਨੂੰ ਚੀਜ਼ ਚਾਹੀਦਾ ਨਾ, ਉਹ ਸਾਨੂੰ ਬਣਾ ਕੇ ਭੇਜ ਦਿਓ ਲਿਸਟ।
ਹੂੰ, ਠੀਕ ਹੈ।
ਮਾਂ ਹੀ ਕਹਿੰਦੀ ਹੈ, ਮੈਨੂੰ ਤਾਂ ਪੁੱਛ ਲੈ ਛੇਤੀ।
ਕਿਉਂ? ਅੱਛਾ, ਵੀ ਲਿਖ ਕੇ ਦੇ ਦਿਓ ਸਾਨੂੰ ਜਿਹੜਾ ਜਿਹੜਾ ਚਾਹੀਦਾ।
ਹਾਂ ਹਾਂ, ਤੂੰ ਤਾਂ ਇੱਕ ਅੱਖਰ ਨਾ ਬੋਲ ਜੀ।
ਆ ਤਾਈ,
ਨਾ ਨਾ, ਮੈਂ ਤਾਂ ਕੀ, ਤੁਸੀਂ ਫਿਰ ਲਿਖਾਤਾ, ਇੱਕ ਤਾਂ ਗੱਡੀ ਲਿਖਾਤੀ ਤਾਂ ਹੈ।
ਮੈਂ ਤਾਂ ਗੱਡੀ ਨੂੰ ਕਿਹਾ ਰਹਿਣ ਦੋ ਗੱਡੀ ਨੂੰ, ਆਪਾਂ ਪੈਸੇ ਲੈ ਲੈਣਾ, ਪੈਸੇ ਕੰਮ ਤਾਂ ਨਹੀਂ। ਕਿਉਂ ਬਾਪੂ, ਗੱਲ ਸਹੀ ਹੈ ਨਾ?
ਆਹੋ, ਹੋਰ ਪੈਸੇ।
ਕੀ ਹੈ, ਕੀ ਹੈ? ਤੈਨੂੰ ਪਹਿਲਾਂ ਕਿਹਾ ਨਹੀਂ ਲੈਣੇ ਪੈਸੇ।
ਆਹੋ,
ਚੱਲ ਲੈ ਲਓ ਫਿਰ ਯਾਰ, ਗੱਡੀ ਮੈਂ ਵੀ ਨਹੀਂ ਦਿੰਦਾ ਹੈਗਾ ਫਿਰ। ਓਏ ਸਾਲਾ ਵਿਆਹ ਮੇਰਾ ਹੋ ਰਿਹਾ, ਤੁਹਾਡਾ ਹੋ ਰਿਹਾ।
ਅੱਛਾ,
ਕੰਜਰ ਗੱਲ ਸੁਣੋ,
ਮੇਰਾ ਕਰ ਦੇ।
ਮੇਰਾ ਕਰ ਦੇ, ਨਾਲੇ ਆ ਚੱਜ ਦਾ ਆ ਜਾਊਗਾ ਕੋਈ।
ਹਾਂ ਆ ਦੇਖ ਲੈ, ਹਜੇ ਤਾਂ ਇਹਦਾ ਹੀ ਵਿਆਹ ਸ਼ੁਰੂ ਹੁੰਦਾ ਨਾ, ਉਦੋਂ ਮਗਰ ਦੇਖੀ ਜਦੋਂ ਵਹੁਟੀ ਆ ਗਈ ਨਾ, ਫੇਰ ਦੇਖੀ ਤੇਰੀ ਬਿਪਤਾ।
ਆ ਜਿੱਦਾਂ ਦਾ ਇਹਦੇ ਨਾਲ ਵਿਆਹੀ ਆ ਨਾ, ਮੇਰੇ ਜੜਾਂ 'ਚ ਦਾਤੀ ਇਹੀ ਫੇਰਦਾ ਪਹਿਲਾਂ, ਮਗਰੋਂ ਫੇਰਦਾ ਹੋਰ ਕੋਈ।
ਇਹਨੂੰ ਬਦਲੇ ਦਿਓ, ਮੈਂ ਕਹਿੰਦਾ।
ਮੈਂ ਤਾਂ ਆਪ ਕਹਿੰਦੀ ਆ।
ਹੋਰ ਨਹੀਂ, ਮਜ਼ਾਕ ਇਹ ਮਜ਼ਾਕ ਹੀ ਤੁਹਾਡਾ ਤਾਂ ਮਜ਼ਾਕ ਰਹਿ ਗਿਆ
ਮਜ਼ਾਕ ਕਰਦਾ ਬਾਪੂ ਮੈਂ ਤਾਂ।
ਤੂੰ ਮਜ਼ਾਕ ਕਰਦਾ ਹੋਣਾ, ਮੈਂ ਮਜ਼ਾਕ ਨਹੀਂ ਕਰਦੀ ਹੈਗੀ।
ਨਾ। ਬਗਲ ਤੇ ਕੱਢ ਦੇ ਮੈਨੂੰ
ਉਹ ਯਾਰ ਛੱਡੋ ਯਾਰ, ਸਾਲਾ ਵਿਆਹ ਕਦਾ ਹੋ ਰਿਹਾ ਮੇਰੇ ਤਾਂ ਘਰੇ ਕਲੇਸ਼ ਹੀ ਪੈ ਰਿਹਾ।
ਕਲੇਸ਼ ਪੈ ਗਿਆ।
ਕਲੇਸ਼ ਹੀ ਪਾਊਗਾ ਜਦੋਂ ਕੁੱਤਖਾਨਾ ਕਰਦਾ ਉਹ। ਕੋਈ ਗੱਲ ਕਰ ਲਾ, ਮੈਂ ਕੋਈ ਗੱਲ ਕਰ ਲਾ, ਕੋਈ ਤਾਂ ਮੇਰੀ ਬੰਨ ਦੇ ਦੇ ਇਹ ਗੱਲ। ਗੱਡੀ ਮੰਗਾ ਲਿਓ, ਗੱਡੀ ਮੰਗਾ ਲਿਓ,
ਹਾਂ
ਮੇਰੀ
ਮੰਗਾਉਂਗੀ ਮੈਂ ਤਾਂ।
ਹੋਰ ਜੇ ਮੇਰੀ ਗੱਲ ਸੁਣ ਲਓ, ਆਪਾਂ ਤਾਂ ਕੁੜੀ ਨੂੰ ਚੁੰਨੀ ਚੜਾ ਕੇ ਲਿਆਵਾਂਗੇ ਬਸ, ਕੁਛ ਨਹੀਂ ਕਰਦੇ।
ਮਾਂ, ਮੇਰੀ ਗੱਲ ਸੁਣੋ।
ਇੱਥੇ ਕੋਈ ਜਿਹੜੇ ਆਪਣੇ ਸਰੀਕੇ ਵਾਲੇ ਉਹਨਾਂ ਨੂੰ ਪਕੌੜੇ ਪਕੌੜੇ ਖਵਾ ਦਿਆਂਗੇ।
ਰਹਿਣ ਦੇ ਚੁੰਨੀ ਨੂੰ ਵੀ, ਐਸੇ ਨੂੰ ਤੋੜ ਦੇ ਉੱਥੇ, ਐਸੇ ਨੂੰ ਤੋੜ ਦੇ ਉੱਥੇ, ਰਹਿਣ ਦੇ ਚੁੰਨੀ ਨੂੰ ਵੀ।
ਦੇਖ ਲੈ।
ਐਸੇ ਦੋ ਕੱਪੜੇ ਪਾ ਕੇ ਇਹਨੂੰ ਭੇਜ ਪਰਾਂ।
ਉਹ ਮਾਂ, ਕਲੇਸ਼ ਕਿਉਂ ਕਰਦੇ ਹੋ ਯਾਰ?
ਹਾਂ,
ਮਸਾ ਤਾਂ ਫਿਰ ਕਹੂੰਗੇ ਮੈਂ ਵਿਆਹ ਨੂੰ ਨਾ ਜੀ ਕਰਤੀ, ਫਿਰ ਚੰਗੇ ਰਹੋਗੇ।
ਤੂੰ ਕਰਕੇ ਦਿਖਾ ਦੇ ਹੁਣ ਨਾ, ਮੇਰਾ ਬੀਪੀ ਵਧਿਆ ਹੋਇਆ, ਜੇ ਨਾ ਤੈਨੂੰ ਦੇਗਾ ਦੱਖੂ ਦਾਣਾ ਕੁੱਤਿਆ।
ਮੈਂ ਤਾਂ ਕਹਿੰਦਾ ਚੰਗਾ ਹੈ ਜੇ ਨਾ ਕਰਦਾ ਇਹ ਆਪਦੇ ਆਪ।
ਕੀ ਹੋ ਗਿਆ ਹੁਣ ਤੈਨੂੰ?
ਮਾਂ, ਇੱਕ ਤਾਂ ਤੂੰ ਬੋਲਣ ਵੀ ਨਹੀਂ ਦਿੰਦੀ ਸੱਚੀ, ਬਣੀ ਕੀ ਖਾਣੇ ਕੀ ਨਾ।
ਖਾਨੀ ਆ ਮੈਂ।
ਬਾਪੂ।
ਤੇਰੀ ਮਾਂ ਹੈ ਨਾ, ਤੈਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਇਹ ਕੀ ਖਾਂਦੀ ਆ।
ਆਹੋ।
ਜੇ ਇਹਦੀ ਮਾਂ ਤੇਰੀ ਵੀ ਮੈਂ ਘਰ ਵਾਲੀ ਆ, ਤੂੰ ਤਾਂ ਮੇਰੇ ਬੜਾ ਤੈਨੂੰ ਕਾਹਦਾ ਭੇਤ ਆਊਗਾ?
ਆਹੋ, ਮੈਨੂੰ ਤਾਂ ਤੇਰਾ ਭੇਤ ਹੀ ਨਹੀਂ ਆਇਆ, ਮੈਨੂੰ ਤਾਂ ਤੇਰਾ ਭੇਤ ਹੀ ਨਹੀਂ ਆਇਆ।
ਤੈਨੂੰ ਕਾਹਦਾ ਭੇਤ ਆਊਗਾ?
ਆਹੋ।
ਤੈਨੂੰ ਨੀ ਮੇਰਾ ਭੇਤ ਆਉਂਦਾ।
ਓਏ ਚੁੱਪ ਕਰ।
ਜਿੰਨਾ ਚਿਰ ਮੈਂ ਮਰਦੀ ਨਹੀਂ, ਮੇਰੇ ਤੇ ਕੱਫਣ ਨਹੀਂ ਪੈਂਦਾ, ਤੈਨੂੰ ਭੇਤ ਕਿੱਥੋਂ ਆਜੂ ਮੇਰਾ?
ਵਾਹ,
ਉਹ ਬਾਪੂ ਬਾਗ ਯਾਰ ਕਰ ਦੇਗੇ।
ਤੂੰ ਮੇਰੇ ਲਹੂ ਪੀਣ ਆ ਗਿਆ ਘਰੋਂ ਦੀ, ਤੂੰ ਮੇਰੇ ਹਰ ਇੱਕ ਗੱਲ 'ਚ ਬਾਹਰ ਦਿੰਦਾ।
ਹਾਂ, ਉਹਨੂੰ ਯਾਰ ਤੈਨੂੰ ਗਰਮ ਕਰਦਾ ਲਾਉਣਾ।
ਹਾਂ,
ਚੱਲ ਚੰਗਾ ਆ, ਹੁਣ ਦਾਜ ਦੂਜ ਦੀ ਗੱਲ ਨਾ ਕਰਿਓ, ਮੇਰੀ ਗੱਲ ਸੁਣ ਲਓ ਤੁਸੀਂ।
ਉਹ ਮੈਨੂੰ ਦੱਸ ਦੇ।
ਇਹਦੇ ਲੱਗੇ ਹੋਏ ਨੇ ਚਾਰ ਟਈਏ, ਉਹਦੀ ਆਵਰਦਾ, ਉਹਦੀ ਆਵਰਦਾ, ਹਰ ਇੱਕ ਗੱਲ 'ਚ ਬਾਹਰ ਦੇਊ, ਇਹਦੇ ਤੋਂ ਬਿਨਾਂ ਨਹੀਂ ਸਰਦਾ ਹੈਗਾ।
ਮਾਂ, ਕਿਉਂ ਬੀਪੀ ਵਧਾਨੀ ਆ ਫਿਰ?
ਬੀਬੀ ਤਾਂ ਮੇਰਾ ਇਹੀ ਵਧੂਗਾ, ਮਾਰ ਕੇ ਹਟੋਗੇ ਮੈਨੂੰ ਚਾਹੁੰਦੇ ਹੋ?
ਜਿਹੜੇ ਹਿਸਾਬ ਨਾਲ ਮਾਂ ਤੂੰ ਬੋਲਦੀ ਆ, ਫਿਰ ਐਂ ਤਾਂ ਮਰੇਂਗੀ ਛੇਤੀ।
ਮਰੇਗੀ ਛੇਤੀ ਨਾਲੇ ਹੋਰ। ਆ ਤਾਂ ਫੂਕ ਕੁਛ ਲਿਖ ਦੇ, ਗੱਡੀ ਲਿਖ ਇੱਥੇ।
ਗੱਡਾ ਲੱਗਦੇ ਜਹਾਜ਼ ਲਿਖਦਾ ਮਾਂ।
ਮੈਂ ਕਹਿੰਦਾ ਰਹਿਣ ਦੇ, ਰਹਿਣ ਦੇ, ਕਿਉਂ ਮੈਥੋਂ ਕਹਿੰਦੇ ਮੈਂ ਚੱਪਲ ਚੱਕ ਲੂੰ।
ਮਾਂ, ਮੇਰੇ ਭਾਵੇਂ ਜੋ ਮਰਜ਼ੀ ਲਿਖ ਲੈ, ਠੀਕ ਹੈ? ਮੈਨੂੰ ਨਾ ਕਹਿ, ਦੇਣੀ ਕਰਨੀ ਤਾਂ ਗੱਲ ਉਹਨਾਂ ਨੇ ਹੈ ਨਾ, ਤੂੰ ਤਾਂ ਗੱਡੀ ਲਿਖੀ ਜਾਂਦੀ ਹੈਗੀ। ਤੂੰ ਪਹਿਲਾਂ ਜਿਹੜਾ ਛੋਟਾ ਮੋਟਾ ਸਮਾਨ ਆ ਪਹਿਲਾਂ ਉਹ ਲਿਖ ਲੈ, ਜਿਹੜਾ ਘਰ ਦੇ ਵਿੱਚ ਆਪਣੇ ਆ ਵੀ ਜਾਵੇ।
ਦੇਣਗੇ ਕਿਵੇਂ ਨਹੀਂ? ਸਭ ਤੋਂ ਪਹਿਲਾਂ ਤੂੰ ਗੱਡੀ ਹੀ ਲਿਖ, ਛੋਟਾ ਮੋਟਾ ਮੈਂ ਫੇਰ ਹੀ ਲਿਖੂੰ। ਜਿਹੜਾ ਤੇਰੇ ਪਿਓ ਨੇ ਮੇਰਾ ਬਲੱਡ ਵਧਾਇਆ ਨਾ, ਪਹਿਲਾਂ ਗੱਡੀ ਹੀ ਆਊਗੀ।
ਪਹਿਲਾਂ
ਜਿਹੜਾ ਚੌਰਾ ਭੌਂਕਣ ਲੱਗਾ ਸੀ ਉਹ।
ਜਿਹੜਾ ਘਰ ਦੇ ਵਿੱਚ ਹਰ ਰੋਜ਼ ਕੰਮ ਆਉਂਦਾ, ਪਹਿਲਾਂ ਉਹ ਚੀਜ਼ਾਂ ਲਿਖਦਾ। ਪਹਿਲੇ ਅਗਲੇ ਕਹਿੰਦੇ ਮੂੰਹ ਅੱਡ ਲਿਆ। ਕੋਈ ਨਾ, ਪਹਿਲਾਂ ਮੈਂ ਸੋਫੇ ਲਿਖ ਦਿੰਦਾ, ਸੋਫੇ, ਬੈੱਡ।
ਹਾਂ, ਆ ਗਈ ਮੱਤ ਮਾੜੀ ਮੋਟੀ ਆ ਗਈ, ਮੇਰਾ ਗੁੱਸਾ ਕਰੇ ਤਾਂ ਮੱਤ ਮੈਨੂੰ। ਸੋਫੇ,
ਹਾਂ,
ਬੈੱਡ ਤਾਂ ਉਹ ਦੇਣਗੇ ਹੀ ਦੇਣਗੇ।
LCD ਕਰੂੰਗਾ ਮੈਂ।
ਹਾਂ, ਵੱਡੀ ਲਿਖੀ ਵੇ, ਉਹ ਐਡੀ ਵੱਡੀ ਕੰਧ ਤੇ ਲੱਗਦੀ ਇੱਥੇ, ਐਡੀ ਸਾਰੀ ਹੁੰਦੀ ਹੈ।
ਠੀਕ ਆ, 50 ਇੰਚੀ ਕਹਿ ਦਿੰਦਾ।
ਹਾਂ, ਵੱਡੀ ਲਿਖ ਇਦੂ ਜੇ ਵੱਡੀ ਆਉਂਦੀ ਹੈ।
ਮੈਂ ਏਡੇ ਲਾਉਣ ਨੂੰ ਵੀ ਕਮਰੇ ਦਾ ਆਪਣੇ।
ਕੀ ਕਮਰੇ ਆਪਣੇ? ਬਥੇਰੇ ਕਮਰੇ ਨੇ ਆਪਣੇ ਹੈ, ਜਿਹੜੀ ਜਿਹੜੀ ਚੀਜ਼ ਤੈਨੂੰ ਮੈਂ ਕਹੀ ਨੇ ਉਹੀ ਉਹੀ ਲਿਖੀ ਚੱਲ।
ਠੀਕ ਆ ਮਾਂ।
ਹਾਂ, ਤੇ ਇੱਕ ਉਹ ਲਿਖ, ਕੀ ਕਹਿੰਦੇ ਹੁੰਦੇ ਆਪਣਾ, ਆਹ ਨਹੀਂ ਹੁੰਦਾ ਠੰਡਾ ਜਿਹਾ ਕਰਦਾ ਹੁੰਦਾ ਹੈ, ਸਾਰਾ ਕਮਰਾ ਠੰਡਾ ਕਰ ਦਿੰਦਾ ਉਹ, ਆਹ ਸੀਏ ਸੀਏ।
ਸੀ ਨਹੀਂ ਮਾਂ, ਏਸੀ ਹੁੰਦਾ ਉਹ। ਮਾਂ, ਏਸੀ ਰਹਿਣ ਦੇ, ਚੱਲ ਠੀਕ ਹੈ, ਠੀਕ ਹੈ, ਜ਼ਿਆਦਾ ਬੋਲ। ਏਸੀ ਬਸ ਆ ਹੋ ਗਿਆ, ਉਹ ਹੋ ਗਿਆ, ਆ ਆਪਣੇ।
ਪ੍ਰੀਤ ਪੁੱਤ।
ਹਾਂਜੀ ਦਾਦੀ।
ਕੀ ਕਰੀ ਜਾਂਦੀ ਆ ਤੂੰ?
ਦਾਦੀ ਕੁਛ ਨਹੀਂ, ਬਾਲਾਂ 'ਚ ਨਾ ਹੱਥਾਂ ਨੂੰ ਗੁੰਝਲਾਂ ਜਿਹੀਆਂ ਕੱਢਦੀ ਸੀ, ਮੈਂ ਕਿਹਾ ਕੰਘੇ ਨਾਲ ਪੱਟੇ ਜਾਣਗੇ, ਤੇਲ ਨਹੀਂ ਲੱਗਿਆ ਰੁੱਖੇ ਜਿਹੇ ਵਾਲ।
ਲੈ ਮੈਂ ਲਾ ਦਨੀ ਪੁੱਤ ਤੇਲ, ਤੂੰ ਹੀ ਨਾ ਪੱਟੀ ਜਾਇਆ ਕਰ। ਆ ਦੇਖ ਸਿੱਕਰੀ ਜੀ ਪਈ ਐ, ਲਿਆ ਤੇਲ ਮੈਂ ਲਾ ਦਾਂ।
ਕੋਈ ਨਾ, ਠਹਿਰ ਕੇ ਲਵਾ ਲੂੰਗੀ ਤੇਲ ਤਾਂ ਮੈਂ।
ਪ੍ਰੀਤ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ।
ਹਾਂਜੀ।
ਦੇਖ ਹਜੇ ਤਾਂ ਕੁਛ ਨਹੀਂ ਵਿਗੜਿਆ, ਠੀਕ ਹੈ?
ਹਾਂਜੀ।
ਕੱਚਾ ਰਿਸ਼ਤਾ ਹੀ ਹੋਇਆ ਤੇਰਾ ਤੇ ਤੂੰ ਹਜੇ ਵੀ ਸੋਚ ਲੈ।
ਹੂੰ। ਕਾਹਦਾ ਸੋਚਣਾ?
ਵਿਆਹ ਦਾ ਕਹਿੰਦੀ ਆ ਪੁੱਤ।
ਵਿਆਹ?
ਹਾਂ।
ਦਾਦੀ ਹੁਣ ਹੋ ਤਾਂ ਗਿਆ ਸਾਰਾ ਕੁਛ, ਐਵੇਂ ਹੁਣ ਕੀ ਸੋਚਣਾ ਮੈਂ? ਮੈਂ ਸੋਚ ਸਮਝ ਕੇ ਕੀਤਾ ਜਿਹੜਾ ਵੀ ਕੁਛ ਕੀਤਾ ਮੈਂ।
ਮੈਨੂੰ ਤੇਰੀ ਐ ਨਹੀਂ ਸਮਝ ਆਉਂਦੀ ਪੁੱਤ ਵੀ ਤੈਨੂੰ ਕਿਹਦਾ ਡਰ ਹੈ?
ਮੈਨੂੰ ਕਿਤੇ ਡਰ ਹੋਣਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ, ਤੁਸੀਂ ਐਵੇਂ ਨਾ ਸੋਚੀ ਜਾਇਆ ਕਰੋ।
ਲੈ, ਹੈ ਤਾਂ ਕੋਈ ਗੱਲ ਪੁੱਤ ਜ਼ਰੂਰ, ਮੈਂ ਕਿਵੇਂ ਨਾ ਸੋਚਾਂ, ਤੈਨੂੰ ਬਹੁਤ ਔਖਾ ਨਾਲ ਪਾਲੀ ਹੈ ਪੁੱਤ, ਹੈਂ। ਜਿਹੜਾ ਮੈਂ ਸੋਚਦੀ ਸੀ ਵੀ ਚੱਲ ਮੇਰੀ ਧੀ ਪੜ੍ਹ ਲਿਖ ਕੇ ਕੁਛ ਅਫਸਰ ਬਣੂਗੀ।
ਓਹੋ ਦਾਦੀ, ਐਵੇਂ ਫਿਕਰ ਕਿਉਂ ਕਰੀ ਜਾਂਦੇ? ਤੁਸੀਂ ਗੱਲ ਕੀਤੀ ਤਾਂ ਹੈਗੀ ਆ, ਅਗਲੇ ਨੇ ਨਾਲੇ ਕਹਿ ਦੇਣਗੇ ਪੜ੍ਹਾ ਦਾਂਗੇ।
ਪੁੱਤ ਕੀ ਪਤਾ ਹੁੰਦਾ ਗਾਹਾਂ ਵਾਲਿਆਂ ਦਾ, ਪੜਾਉਣ ਨਾ ਪੜਾਉਣਾ, ਕੀ ਪੱਕਾ ਹੀ ਪਤਾ ਹੈ?
ਕੋਈ ਗੱਲ ਨੀ, ਨਹੀਂ ਪੜਾਉਂਦੇ ਨਾ ਪੜਾਉਂਦੇ, ਫਿਰ ਕੀ ਹੁੰਦਾ?
ਪੁੱਤ ਫਿਰ ਐਂ ਹੀ ਰਹੇਂਗੀ ਬਸ ਕੱਲੀਆਂ ਰੋਟੀਆਂ ਪਕਾਉਣ ਜੋਗੀ?
ਦਾਦੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹਨਾ, ਮੇਰੇ ਤੋਂ ਵੀ ਬਥੇਰੇ ਪੜ੍ਹੇ ਲਿਖੇ ਆ, ਬਥੇਰੇ ਕੋਰਸ ਕਰ ਰੱਖੇ ਆ, ਹਜੇ ਤੱਕ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਮੈਨੂੰ ਕਿੱਥੋਂ ਨੌਕਰੀ ਮਿਲ ਜੂਗੀ?
ਪੁੱਤ ਕਰਮਾਂ ਦਾ ਕੋਈ ਪਤਾ ਨਹੀਂ ਹੁੰਦਾ, ਰੱਬ ਕਦੋਂ ਬਦਲ ਦੇ, ਆਸ ਤਾਂ ਰੱਖਣੀ ਚਾਹੀਦੀ ਹੈ।
ਕੋਈ ਨਾ, ਪੜ੍ਹਾ ਲੈਣਗੇ ਉਹ ਵੀ, ਮੈਂ ਕਹਿ ਦੂੰਗੀ। ਬਾਕੀ ਤਾਂ ਤੁਸੀਂ ਕਿਹਾ ਹੀ ਹੋਇਆ ਨਾ ਉਹਨਾਂ ਨੂੰ।
ਉਹ ਤਾਂ ਕਿਹਾ ਹੈ, ਪਰ ਤੂੰ ਹੁਣ ਮਨਿੰਦਰ ਦਾ ਕਹਿਣਾ ਹੀ ਮੰਨੇਗੀ?
ਲੈ ਚਾਚੀ ਆ ਉਹ, ਮੇਰੀ ਮਾਂ ਵਾਂਗੂ ਪਾਲਿਆ ਉਹਨੇ, ਕਦੇ ਫਰਕ ਨਹੀਂ ਕੀਤਾ ਮੇਰੇ ਨਾਲ।
ਪਤਾ ਹੀ ਹੈ ਪੁੱਤ ਮੈਨੂੰ, ਫਰਕ ਕੀਤਾ ਹੈ ਕਿ ਨਹੀਂ ਕੀਤਾ, ਪਰ ਤੂੰ ਫੇਰ ਵੀ ਸੋਚ ਲੈ।
ਮੈਂ ਸੋਚੀ ਜਾਂਦੀ ਹਾਂ ਦਾਦੀ, ਜਿਹੜਾ ਵੀ ਕੁਝ ਹੋਈ ਜਾਂਦਾ ਸਹੀ ਹੋਈ ਜਾਂਦਾ ਮੇਰੇ ਨਾਲ, ਇਹੀ ਹੋਣਾ ਚਾਹੀਦਾ ਸੀਗਾ। ਬਾਕੀ ਨਾਲੇ ਵਧੀਆ, ਇੱਥੇ ਵੀ ਕੰਮ ਕਰਦੀ ਫਿਰਦੀ ਆ, ਆਪਦੇ ਘਰੇ ਵਗ ਜੂੰਗੀ।
ਪੁੱਤ ਮੈਂ ਤਾਂ ਤੈਨੂੰ ਕਹਿੰਦੀ ਆ ਕੰਮ ਕਰ ਹੀ ਨਾ ਇੱਥੇ, ਤੇਰੀ ਥਾਂ ਤੇ ਜਿਹੜਾ ਤੂੰ ਕੰਮ ਕਰਦੀ ਆਂ ਮੈਂ ਆਪ ਹੀ ਕਰ ਲਿਆ ਕਰੂੰਗੀ, ਹਜੇ ਤਾਂ ਮੇਰੇ ਹੱਥ ਪੈਰ ਚੱਲਦੇ ਨੇ ਪੁੱਤ।
ਲੈ ਦਾਦੀ, ਤੁਸੀਂ ਥੋੜੀ ਕੰਮ ਕਰੋਗੇ ਮੇਰੇ ਹੁੰਦੇ, ਜਿੰਨਾ ਟਾਈਮ ਮੈਂ ਇੱਥੇ ਆ ਤੁਹਾਨੂੰ ਕੁਝ ਨਹੀਂ ਕਰਨ ਦਿੰਦੀ। ਹੁਣ ਬਾਅਦ ਦਾ ਮੈਨੂੰ ਪਤਾ ਨਹੀਂਗਾ, ਫੇਰ ਕਰੀ ਜਾਈਓ ਮੇਰੇ ਤੋਂ ਬਾਅਦ ਕੰਮ, ਠੀਕ ਹੈ?
ਪੁੱਤ ਮੇਰਾ ਢਿੱਡ ਬਹੁਤ ਮੱਚਦਾ ਹੈ। ਪਰ ਤੂੰ ਇੱਕ ਵਾਰ ਮੇਰੀ ਗੱਲ ਮੰਨ ਵੀ ਜਵਾਬ ਦੇ ਦੇ ਪੁੱਤ ਵਿਆਹ ਨੂੰ। ਮੈਂ ਕੀ ਕਰਾਂ, ਮੇਰੀ ਕੋਈ ਬਾਹ ਨਹੀਂ ਚੱਲਦੀ, ਨਾ ਮੇਰੀ ਕਾਲਾ ਗੱਲ ਸੁਣਦਾ ਨਾ ਮਨਿੰਦਰ।
ਤੁਸੀਂ ਮੇਰੀ ਗੱਲ ਸੁਣਾ, ਮੈਂ ਮਨ ਨਾ ਖਰਾਬ ਕਰੋ, ਫਿਰ ਮੈਂ ਵੀ ਰੋਣ ਲੱਗ ਜੂੰਗੀ, ਤੁਹਾਨੂੰ ਪਤਾ ਨਾ।
ਪੁੱਤ ਮਨ ਕਿਵੇਂ ਨਾ ਖਰਾਬ ਕਰਾਂ, ਮੇਰੇ ਐਡੇ ਐਡੇ ਸੁਪਨੇ ਸੀ, ਸਾਰੇ ਥਾਂ ਤੇ ਛੱਡ ਤੇ ਤੂੰ ਤਾਂ।
ਲੈ ਸੁਪਨੇ ਹੁਣ ਵੀ ਪੂਰੇ ਹੋ ਜਾਣਗੇ ਦਾਦੀ, ਹੁਣ ਕਿਹੜਾ ਸੁਪਨੇ ਟੁੱਟ ਗਏ ਤੁਹਾਡੇ?
ਪੁੱਤ ਜਦੋਂ ਗਾਹਾਂ ਵਾਲੇ ਘਰ ਧੀਆਂ ਨੂੰ ਤੋਰਦਾ ਨਾ, ਉਹ ਨਹੀਂ ਸੁਪਨੇ ਪੂਰੇ ਹੁੰਦੇ ਜਿਹੜੇ ਤੂੰ ਸੋਚਦੀ ਐ।
ਦੇਖ ਲੈ ਪੁੱਤ, ਸੋਚ ਲੈ, ਸਮਝ ਲੈ, ਦਿਮਾਗ ਤੋਂ ਕੰਮ ਲੈ ਲੈ ਹਜੇ ਵੀ।
ਨਹੀਂ ਦਾਦੀ, ਹੁਣ ਮੈਂ ਕੁਝ ਨਹੀਂ ਕਰ ਸਕਦੀ ਬਸ।
ਪੱਕਾ ਬਸ ਤੂੰ ਮਨ ਬਣਾ ਲਿਆ?
ਹਾਂਜੀ।
ਚੱਲ ਪੁੱਤ, ਮਰਜ਼ੀ ਹੈ ਤੇਰੀ। ਮੈਂ ਤਾਂ ਇਹ ਸੋਚਦੀ ਹਾਂ ਵੀ ਤੇਰੀ ਜ਼ਿੰਦਗੀ ਖਰਾਬ ਨਾ ਹੋਵੇ ਅੱਗੇ ਜਾ ਕੇ।
ਨਹੀਂ ਨਹੀਂ, ਲੈ ਚਾਚੇ ਨੇ ਹਨਾ, ਚਾਚੀ ਨੇ, ਤਾਈ ਨੇ ਵਧੀਆ ਘਰ ਹੀ ਵੇਖਿਆ ਮੇਰੇ ਵਾਸਤੇ, ਐਵੇਂ ਕਿਉਂ ਮੇਰੀ ਜ਼ਿੰਦਗੀ ਖਰਾਬ ਕਰਨਗੇ? ਨਾਲੇ ਕਹੀ ਤੇ ਜਾਂਦੇ ਵੀ ਵਧੀਆ ਨੇ ਵੀ ਮਾਂ ਪਿਓ ਹਨਾ।
ਪੁੱਤ, ਚਾਚਾ ਤਾਂ ਤੇਰਾ ਕਹਿੰਦਾ ਵੀ ਮੈਨੂੰ ਪਸੰਦ ਨਹੀਂ, ਪਰ ਫਿਰ ਵੀ ਤੂੰ ਕਹੀ ਜਾਂਦੀ ਹੈ ਵਧੀਆ ਘਰ ਹੈ, ਵਧੀਆ ਘਰ।
ਉਹ ਜਦੋਂ ਡੈਡੀ ਨੂੰ ਪਸੰਦ ਹੈ, ਚਾਚੀ ਨੂੰ ਪਸੰਦ ਹੈ। ਹੁਣ ਦੇਖੋ ਡੈਡੀ ਨੇ ਕਿੰਨੇ ਟਾਈਮ ਬਾਅਦ ਮੈਨੂੰ ਬੁਲਾਇਆ ਤੇ ਕਿੰਨੇ ਟਾਈਮ ਬਾਅਦ ਮੈਨੂੰ ਕੋਈ ਗੱਲ ਕਹੀ ਸੀ, ਫਿਰ ਮੈਂ ਐਵੇਂ ਆਖਾਂ ਕਿਵੇਂ ਮੋੜ ਦਿੰਦੀ ਡੈਡੀ ਦਾ?
ਤਾਂ ਹੀ ਤਾਂ ਕਹਿੰਦੀ ਹੈ ਪੁੱਤ, ਤੂੰ ਚਾਚੀ ਦੇ ਤੇ ਡੈਡੀ ਦੇ ਮਗਰ ਲੱਗ ਗਈ, ਆਪਦੀ ਜ਼ਿੰਦਗੀ ਬਾਰੇ ਤਾਂ ਨਹੀਂ ਸੋਚਿਆ।
ਚਾਚੀ ਨੇ ਮੈਨੂੰ ਕੁਛ ਨਹੀਂ ਕਿਹਾ। ਚਾਚੀ ਨੇ ਮੈਨੂੰ ਇਹ ਗੱਲ ਕਹੀ ਸੀ, ਤੇਰਾ ਵਿਆਹ ਨਹੀਂ ਕਰਦੀ ਜੇ ਤੇਰਾ ਡੈਡੀ ਕਹਿੰਦਾ। ਇਹ ਗੱਲ ਕਹੀ ਉਹਨਾਂ ਨੇ ਮੈਨੂੰ।
ਤੇ ਇਹ ਗੱਲਾਂ ਮੈਂ ਸਾਰੀਆਂ ਸਮਝਦੀ ਹਾਂ, ਪਰ ਤੂੰ ਵੀ ਮਾੜਾ ਮੋਟਾ ਸੋਚ ਲੈ।
ਕੁਛ ਨਹੀਂ ਹੁੰਦਾ ਦਾਦੀ, ਐਵੇਂ ਨਾ ਮਨ ਖਰਾਬ ਕਰ, ਚਾਚੀ ਨੂੰ ਐਵੇਂ ਨਾ ਉਹ ਕਹੀ ਜਾ, ਚਾਚੀ ਨੇ ਕੁਛ ਨਹੀਂ ਕੀਤਾ ਇਹੋ ਜਿਹਾ।
ਚੱਲ ਪੁੱਤ, ਤੂੰ ਖੁਸ਼ ਹੈ ਤਾਂ ਮੈਂ ਵੀ ਖੁਸ਼, ਠੀਕ ਹੈ ਨਾ?
ਹਾਂ, ਐਵੇਂ ਮਨ ਨਾ ਖਰਾਬ ਕਰਿਆ ਕਰੋ, ਠੀਕ ਹੈ?
ਚੰਗਾ। ਚੱਲ ਚੰਗਾ, ਨਹੀਂ ਮਨ ਖਰਾਬ ਕਰਦੀ।
ਹਾਂ ਹਾਂ, ਮੈਂ ਤੇਲ ਲਿਆਉਣੀ ਆ ਤੇ ਤੇਲ ਲਾ ਦਿਓ ਮੇਰੇ, ਗੁੱਤਾਂ ਕਰ ਦਿਓ।
ਚੱਲ ਤੇਲ ਲਿਆ ਚੰਗਾ, ਲਾ ਦਾਂ ਤੇਰੇ। ਚੰਗਾ। ਪਤਾ ਨਹੀਂ ਕੀ ਚੰਦਰੀ ਨੂੰ ਹੋਇਆ, ਕੀ ਉਹਦੀ ਝੇਪ ਹੈ ਮਨਿੰਦਰ ਦੀ, ਇਹਨੂੰ ਕਿਉਂ ਨਹੀਂ ਗੱਲ ਉਲਟਾਉਂਦੀ ਉਹਦੀ? ਜਿਵੇਂ ਮਨਿੰਦਰ ਕਹਿੰਦੀ ਹੈ ਉਵੇਂ ਉਹਦੀ ਹਾਂ 'ਚ ਹਾਂ ਕਰੀ ਜਾਊਗੀ। ਮੈਂ ਤਾਂ ਇਹ ਕਹਿੰਦੀ ਆ ਵੀ ਕਿਤੇ ਮੇਰੀ ਪੋਤੀ ਦੀ ਜ਼ਿੰਦਗੀ ਖਰਾਬ ਨਾ ਹੋ ਜੇ ਵਿਆਹ ਕੇ।
ਆ ਵੀ ਨਾ ਪਤਾ ਨਹੀਂ ਕੀ ਹੋਈ ਜਾਂਦਾ।
ਆ ਫੜੋ ਚਾਹ।
ਰੱਖ ਦੇ ਇੱਥੇ, ਮੈਂ ਨਹੀਂ ਪੀਣੀ।
ਕਿਉਂ? ਹੁਣ ਤਾਂ ਮੰਮੀ ਨੂੰ ਕਹੀ ਜਾਂਦੇ ਸੀ ਚਾਹ ਪੀਣੀ ਆ।
ਉਦੋਂ ਦਿਲ ਸੀਗਾ, ਟਾਈਮ ਕਿੰਨਾ ਲਾਤਾ ਚਾਹ ਬਣਾਉਣ ਤੇ।
ਉਹ ਕੋਈ ਨਾ, ਫਿਰ ਟਾਈਮ ਤਾਂ ਲੱਗਦਾ ਹੀ ਹੁੰਦਾ, ਹੁਣ ਇੰਨੀ ਅੱਗ ਨਹੀਂ ਮਚਾਈ ਹੁੰਦੀ। ਆ ਪੀ, ਚਾਹ ਪੀ ਲਓ।
ਨਹੀਂ, ਮੈਂ ਨਹੀਂ ਪੀਣੀ ਚਾਹ, ਲੈ ਜਾ ਉਹਦੀ ਚੱਕ ਕੇ।
ਕੀ ਗੱਲ ਹੋ ਗਈ?
ਤੂੰ ਦੱਸ ਮੈਨੂੰ, ਹੁਣ ਤੂੰ ਖੁਸ਼ ਆ? ਤੇਰੇ ਪੈ ਗਈ ਕਾਲਜੇ ਠੰਡ?
ਕਿਉਂ, ਕਿਹੜੀ ਗੱਲੋਂ?
ਕਿਹੜੀ ਗੱਲ? ਤੈਨੂੰ ਗੱਲ ਨਹੀਂ ਪਤਾ ਹੈ?
ਮੈਂ ਕੀ ਕਰਤਾ ਹੁਣ?
ਨਾ ਕੁੜੀ ਦਾ ਸ਼ਗਨ ਪਾ ਕੇ ਹੁਣ ਤਾਂ ਖੁਸ਼ ਆ ਤੂੰ, ਜਿੱਥੇ ਚਾਹੁੰਦੀ ਸੀ ਉੱਥੇ ਹੋ ਗਿਆ।
ਲੈ ਦੱਸ, ਸਾਰੇ ਖੁਸ਼ ਨੇ ਹੈਂ ਘਰੇ ਇੰਨੇ ਖੁਸ਼।
ਮੈਂ ਨਹੀਂ ਖੁਸ਼ ਹੈਗਾ। ਮੇਰੀ ਖੁਸ਼ੀ ਤੋਂ ਲੈਣਾ ਕੀ ਹੈ ਤੁਸੀਂ ਕਿਸੇ ਨੇ? ਹੈਂ, ਤੁਸੀਂ ਤਾਂ ਆਪਦੀਆਂ ਮਰਜ਼ੀਆਂ ਕਰਦੇ ਹੋ।
ਤੁਸੀਂ ਤਾਂ ਊਂ ਵੀ ਨੀ, ਤੁਸੀਂ ਤਾਂ ਊਂ ਵੀ ਨੀ ਖੁਸ਼ ਹੁੰਦੇ, ਕੀ ਕਰੀਏ?
ਕਿਉਂ, ਮੈਂ ਕਿਉਂ ਨਹੀਂ ਖੁਸ਼ ਹੁੰਦਾ? ਕਮਾਲ ਹੋ ਗਈ ਤੇਰੇ ਵਾਲੀ। ਜਿੱਥੇ ਮੈਂ ਕਹਿੰਦਾ ਸੀ ਨਾ ਮੈਂ ਵਧੀਆ ਘਰੇ ਕਰਦਾ, ਉਹਨਾਂ ਦੇ ਘਰ ਦੇਖਿਆ ਸੀ, ਸਾਰਾ ਘਰ ਦਾ ਪਾਟਿਆ ਪਿਆ ਸੀ, ਕਿਸੇ ਕਮਰੇ ਦੇ ਵਿੱਚ ਕੋਈ ਬੈੱਡ ਨਹੀਂ ਸੀ, ਸਾਰੇ ਕਮਰਿਆਂ 'ਚ ਮੰਜੇ ਸੀਗੇ, ਉੱਥੇ ਵਿਆਹਤੀ।
ਓਹੋ, ਤੇ ਜੱਟਾਂ ਦੇ ਘਰੇ ਮੰਜੇ ਹੀ ਹੁੰਦੇ ਆ, ਅਗਲੇ ਨਹੀਂ ਬੈੱਡ ਰੱਖਦੇ। ਹੁਣ ਰਹੀ ਗੱਲ ਨਾਲੇ ਘਰ ਦੇ ਅਗਲੇ ਹੋਰ ਪਾ ਲੈਣਗੇ, ਬਥੇਰੀ ਜ਼ਮੀਨ ਆ ਉਹਨਾਂ ਕੋਲ।
ਆਹ ਜ਼ਮੀਨ ਆ, ਦੇਖ ਕੇ ਆਇਆ ਮੈਂ ਸਾਰਾ ਕੁਝ, ਕਿਹੜੀ ਜ਼ਮੀਨ ਆ ਕਿਹੜੀ ਨਹੀਂ।
ਨਾਲੇ ਅਗਲੇ ਨਾਲ ਤੁਸੀਂ ਗੱਲ ਰੱਖੀ ਸੀ ਵੀ ਪੜ੍ਹਾਉਣਾ ਲਿਖਾਉਣਾ, ਅਗਲੇ ਪੜ੍ਹਾਉਣ ਲਿਖਾਉਣਗੇ ਵੀ ਹੁਣ ਉਹਨੂੰ।
ਕੋਈ ਨਹੀਂ ਪੜਾਉਂਦਾ ਲਿਖਾਉਂਦਾ, ਠੀਕ ਆ? ਇੱਕ ਵਾਰੀ ਗੱਲ ਕਰਦੇ ਹੁੰਦੇ ਆ, ਮੈਨੂੰ ਸਾਰਾ ਹੀ ਪਤਾ, ਇਹ ਚਲਾਕੀਆਂ ਨੇ ਇਹ ਸਾਰੀਆਂ।
ਅਗਲੇ ਨੇ ਹਾਮੀ ਭਰਤੀ ਸਾਰਿਆਂ ਵਿੱਚ ਵੀ ਹਾਂ ਅਸੀਂ ਪੜ੍ਹਾਵਾਂਗੇ, ਐਂ ਕਿਵੇਂ ਨਹੀਂ ਉਹ ਪੜ੍ਹਾਉਂਦੇ?
ਕੋਈ ਗੱਲ ਨਹੀਂ, ਜੇ ਆ ਗਿਆ ਨਾ ਕੁੜੀ ਦਾ ਫੋਨ, ਉਹਨੇ ਮੈਨੂੰ ਕਹਿ ਤਾ ਵੀ ਨਹੀਂ ਪੜਾਉਂਦੇ, ਨਾਲ ਦੀ ਨਾਲ ਲੈ ਕੇ ਆਉਂਗਾ ਉੱਥੋਂ ਫਿਰ ਮੈਂ।
ਲੈ ਦੱਸ, ਐਂ ਥੋੜਾ ਹੁਣ ਇੱਕ ਕੁੜੀ ਆਪਾਂ ਵਿਆਹਾਂਗੇ, ਹੁਣ ਐਂ ਮੋੜ ਕੇ ਥੋੜਾ ਲੈ ਕੇ ਆਵਾਂਗੇ।
ਫਿਰ ਮੈਂ ਤੈਨੂੰ ਉਹੀ ਤਾਂ ਗੱਲ ਕਹੀ ਜਾਂਦਾ ਗਾ, ਵੀ ਘਰ ਵੀ ਦੇਖੀਦਾ ਹੁੰਦਾ ਪਹਿਲਾਂ, ਕਿਹੇ ਜਿਹਾ ਕਿਹੇ ਜਿਹਾ ਨਹੀਂ। ਹੁਣ ਜਾ ਕੇ ਆਏ ਸੀਗੇ ਉੱਥੇ, ਠੀਕ ਆ, ਕਿੰਨਾ ਕਿੰਨਾ ਬੋਲ ਕੇ ਕਹਿੰਦਾ ਮਾਮਾ ਵੀ ਉਹਦੇ ਮਾਮੇ ਤੋਂ ਬਿਨਾਂ ਪੁੱਛੇ ਤੁਸੀਂ ਸ਼ਗਨ ਪਾਤਾ, ਕਮਾਲ ਹੋ ਗਈ ਤੁਹਾਡੇ ਨਾਲ ਤਾਂ ਜਮਾਂ ਹੀ ਯਾਰ।
ਮੇਰੀ ਗੱਲ ਸੁਣ ਲਓ, ਤੁਸੀਂ ਗਏ ਸੀਗੇ ਦੇਖਣ, ਠੀਕ ਹੈ, ਪ੍ਰੀਤ ਦਾ ਮਾਮਾ ਗਿਆ ਸੀਗਾ ਤੇ ਆਪਣਾ ਮਾਮਾ ਗਿਆ ਸੀ, ਤੁਸੀਂ ਸਾਰਾ ਕੁਝ ਦੇਖ ਕੇ ਆਏ ਸੀ ਨਾ, ਫੇਰ ਹੀ ਹਾਂ ਕੀਤੀ ਹੈ ਮਾਮੇ ਨੇ। ਮਾਮਾ ਕਮਲਾ ਤਾਂ ਨਹੀਂ, ਉਹਨੇ ਸਾਰੀ ਦੁਨੀਆ ਦੇਖ ਲਈ ਹੁਣ।
ਕੱਲੇ ਨਾ ਆਪਣੇ ਮਾਮੇ ਨੇ ਹਾਂ ਕੀਤੀ ਆ, ਸਾਨੂੰ ਵਿੱਚ ਨਾ ਘਸੀੜ। ਨਾ ਮੈਂ ਹਾਂ ਕੀਤੀ ਆ ਤੇ ਨਾ ਪ੍ਰੀਤ ਦੇ ਮਾਮੇ ਨੇ ਹਾਂ ਕੀਤੀ ਆ। ਅਸੀਂ ਜਵਾਬ ਦਿੱਤਾ ਸੀ, ਉਹਦੇ ਵੀ ਕਿੰਨਾ ਕੁਛ ਬੋਲ ਕੇ ਗਏ ਅਸੀਂ ਵੀ ਨਹੀਂ ਕਰਨਾ ਨਹੀਂ ਕਰਨਾ, ਪਰ ਤੁਸੀਂ ਕਿੱਥੇ ਟਲਦੇ ਹੋ? ਨਹੀਂ ਤੁਸੀਂ ਆਪਦੀ ਮਰਜ਼ੀ ਕਰਨ ਹਟਦੇ।
ਉਹਦੇ ਪਿਓ ਨੇ ਕਿਹਾ ਨਾ ਮੈਂ ਕਰਨਾ, ਮੇਰਾ ਕੋਈ ਹੱਥ ਪਾਸ ਨਹੀਂ ਹੈਗਾ ਇਹ 'ਚ। ਜਦੋਂ ਉਹਦਾ ਪਿਓ ਹੀ ਕਹੀ ਜਾਂਦਾ ਮੈਂ ਉੱਥੇ ਕਰੂੰ ਉੱਥੇ ਕਰੂੰ, ਦੱਸ ਤੁਸੀਂ ਉੱਤੋਂ ਨਹੀਂ ਹੋ ਕੇ ਕਰ ਦਿੰਦੇ? ਜਿੱਦੇ ਆਪਣੇ ਜਵਾਕ ਦਾ ਹੋਵੇ ਤੇ ਆਪਦੀ ਮਰਜ਼ੀ ਤੁਸੀਂ ਕਰ ਲਿਓ।
ਜਦੋਂ ਉਹਦੇ ਪਿਓ ਆਪਣੇ ਜਵਾਕ ਦਾ ਵੀ ਕਿਹੜਾ ਤੂੰ ਮੇਰੀ ਮਰਜ਼ੀ ਨਾਲ ਕਰ ਦੇਂਗੀ? ਮੇਰੀ ਮਰਜ਼ੀ ਜੇ ਤੂੰ ਸੁਣੇ ਤਾਂ ਫੇਰ ਹੀ ਆ। ਗੱਲ ਤਾਂ ਗੱਲ ਦੀ ਹੈਗੀ ਵੀ ਜਦੋਂ ਅਸੀਂ ਕਹੀ, ਮੇਰੀ ਗੱਲ ਸੁਣ, ਤੂੰ ਕਹਿੰਦੀ ਉਹਦੇ ਪਿਓ ਨੇ ਕਰਿਆ, ਉਹਦੇ ਪਿਓ ਨੇ ਕੀ ਕਰਤਾ ਅੱਜ ਤੱਕ? ਕੀ ਕਰਤਾ ਕੁੜੀ ਵਾਸਤੇ? ਕਰਿਆ ਕੁਛ? ਮਰੀ ਜਾਨੀ ਭਕਾਈ ਇੱਥੇ।
ਫਿਰ ਮੈਨੂੰ ਨਹੀਂ ਪਤਾ ਗੱਲ, ਪਿਓ ਨਾਲ ਗੱਲ ਕਰੋ, ਮੇਰੇ ਨਾਲ ਕਾਹਤੋਂ ਲੜਦੇ ਤੁਸੀਂ? ਤਾਂ ਮੇਰੇ ਨਾਲ ਲੜਨ ਬਹਿ ਜਾਂਦੇ, ਆਪਦੇ ਘਰੇ ਕਲੇਸ਼ ਪਾ ਲੈਣੇ ਤੁਸੀਂ ਤਾਂ।
ਹਾਮੀ ਤੂੰ ਭਰੀ ਆ, ਮਾਮੇ ਨੂੰ ਕੀ ਪਤਾ ਆਪਣੇ ਘਰ ਦਾ? ਉਹ ਜਾ ਕੇ ਹਾਮੀ ਭਰਿਆ ਆ, ਉਹਨੂੰ ਘਰ ਦਿਖਦਾ ਨਹੀਂ ਸੀਗਾ?
ਫਿਰ ਮੈਂ ਹਾਮੀ ਭਰਨੀ ਸੀ ਜਦੋਂ ਮੈਂ ਮਾਮੇ ਨੇ ਕਹਿਤਾ ਵੀ ਘਰ ਬਾਰ ਚੰਗਾ, ਮੈਨੂੰ ਤਾਂ ਤੁਹਾਡਾ ਪਤਾ ਹੀ ਸੀ, ਤਾਂ ਜਾਣ ਕੇ ਜਵਾਬ ਦਿਓ, ਤੁਸੀਂ ਤਾਂ ਚਾਹੁੰਦੇ ਨਹੀਂ ਕੁੜੀ ਦਾ ਰਿਸ਼ਤਾ ਹੋਵੇ।
ਉਹ ਵਿੱਚੋਂ ਕੁਛ ਖਾਣ ਨੂੰ ਫਿਰਦਾ ਹੋਊਗਾ ਮੇਰਾ ਸਾਹਿਬ, ਮੈਨੂੰ ਸਾਰੀ ਗੱਲ ਦਾ ਹੀ ਪਤਾ ਹੈਗਾ।
ਲੈ ਦੱਸ, ਸਾਰੇ ਆਪਦੇ ਵਰਗੇ ਸਮਝ ਲਿਆ ਕਰੋ।
ਕੋਈ ਗੱਲ ਨਹੀਂ, ਨਿਕਲ ਆਉਂਦੇ ਕੋਈ ਨਾ ਕੋਈ ਗੱਲ।
ਹਾਂ,
ਜੇ ਕਿਤੇ ਕੁੜੀ ਦਾ ਘਰ ਖਰਾਬ ਹੋ ਗਿਆ ਨਾ, ਇਹ ਕੁੜੀ ਦੀ ਜ਼ਿੰਦਗੀ ਖਰਾਬ ਹੋ ਗਈ, ਫਿਰ ਦੇਖੀ ਜਾਈ ਮੈਥੋਂ ਬੁਰਾ ਕੋਈ ਨਹੀਂ।
ਐਂ ਕਿਵੇਂ ਖਰਾਬ ਹੋ ਜੂਗੀ ਜਦੋਂ ਵੇਖ ਪਰਖ ਕੇ ਕੀਤਾ, ਨਾਲੇ ਇੰਨੀ ਜ਼ਮੀਨ ਆਉਂਦੀ ਅਗਲੇ ਨੂੰ, ਅਗਲੇ ਪੜਾਉਣਗੇ ਲਿਖਾਉਣਗੇ ਵੀ, ਹੋਰ ਦੱਸ ਕੀ ਚਾਹੀਦਾ ਉਹਨੂੰ?
ਨਾ ਉਹ ਪੜਾਉਣਗੇ ਹੈ, ਆਪਾਂ ਨਹੀਂ ਪੜ੍ਹਾ ਸਕਦੇ ਸੀਗੇ। ਮੈਂ ਜਦੋਂ ਇੱਥੇ ਪੜ੍ਹਾਈ ਜਾਂਦਾ ਸੀ, ਸਾਰਾ ਕੁਝ ਕਰੀ ਜਾਂਦਾ ਸੀਗਾ।
ਤੇ ਕੁੜੀ ਕਹਿੰਦੀ ਮੈਂ ਨਹੀਂ ਪੜ੍ਹਨਾ, ਮੈਂ ਮੇਰਾ ਵਿਆਹ ਕਰ ਦੋ, ਆਪਦੇ ਮੂੰਹੋਂ ਕਹੀ।
ਆ ਫਿਰ ਉੱਥੇ ਜਾ ਕੇ ਕਿਵੇਂ ਪੜੂਗੀ ਫਿਰ ਉਹ, ਜਦੋਂ ਇੱਥੇ ਨਹੀਂ ਸੀ ਪੜ੍ਹਨਾ?
ਫਿਰ ਉਹਦੀ ਮਰਜ਼ੀ ਹੈ ਪੜ੍ਹੇ ਨਾ ਪੜ੍ਹੇ, ਉਹਦੀ ਮਰਜ਼ੀ ਹੈ ਪੜ੍ਹੇ ਨਾ ਪੜ੍ਹੇ, ਮੈਨੂੰ ਨਹੀਂ ਪਤਾ।
ਪਤਾ ਨਹੀਂ ਕੀ ਦਿਮਾਗ 'ਚ ਘੋਲ ਕੇ ਪਾਤਾ ਕੁੜੀ ਦੇ ਤੁਸੀਂ, ਪਤਾ ਨਹੀਂ ਕੀ ਕੀ ਨਹੀਂ ਪਾਇਆ।
ਆਹੋ, ਮੈਂ ਹੀ ਕੀਤਾ ਸਾਰਾ ਕੁਝ। ਹਾਂ, ਤੁਹਾਡੇ ਕੋਲ ਤਾਂ ਬਹਿ ਨਾ ਪੀਓ, ਆਜ਼ਾਦ ਮਾਂ ਨੂੰ ਕਹਿ ਦੇ ਬਣਾ ਕੇ ਪਿਆ ਦੂਗੀ।
ਆ ਜਾ ਜੀ ਲੈ ਜਾ ਕੇ, ਮੈਂ ਨਹੀਂ ਪੀਂਦਾ। ਖੁਸ਼ ਆ ਬਸ, ਤੂੰ ਜਾ ਕੇ ਪੱਖਾ ਛੱਡ ਕੇ ਪੈ ਜਾ ਹੁਣ। ਹੁਣ ਖੁਸ਼ ਹੋ ਗਈ, ਤੇਰੇ ਮਨ ਦੀ ਗੱਲ ਹੋ ਗਈ ਨਾ ਤੇਰੇ ਦੀ।
ਇਹ ਤਾਂ ਹੁਣ ਬਹਿ ਜਾ ਆਰਾਮ ਨਾਲ ਆ ਬਹਿ ਜਾ। ਹੈ ਉਹ ਗੱਲ ਸੁਣ ਓਏ, ਓਏ ਹੈਲੋ, ਮੇਰੀ ਗੱਲ ਸੁਣ। ਸੁਰਤ ਹੈ ਤੈਨੂੰ ਮਾੜੀ ਮੋਟੀ ਜੱਗ ਦੀ?
ਕਿਉਂ ਬਾਪੂ, ਕੀ ਹੋ ਗਿਆ?
ਉਹ ਤੇਰਾ ਰਿਸ਼ਤਾ ਹੋ ਗਿਆ, ਉਹ ਹੁਣ ਤਾਂ ਟਿਕ ਜਾ, ਆ ਹੁਣ ਤਾਂ ਡੋਲੇ ਖਾਣੋਂ ਹਟ ਜਾ। ਉਹ ਲੋਕ ਕੀ ਕਹਿਣਗੇ? ਤੇ ਨਾਲੇ ਉਹ ਰਿਸ਼ਤੇ ਵਾਲੇ ਜਿਹੜੇ ਉਹ ਕੀ ਕਹਿਣਗੇ ਵੀ ਮੁੰਡਾ ਆਹ ਹੈ ਜਿਹੜਾ ਆਪਣਾ ਆਪ ਖੜ ਵੀ ਨਹੀਂ ਸਕਦਾ।
ਉਹ ਠੀਕ ਤਾਂ ਹੈਗਾ ਬਾਪੂ, ਕਿਉਂ ਤੂੰ ਕਰਨ ਲੱਗ ਜਾਣਾ ਉਹਨਾਂ ਗੱਲਾਂ ਬਾਤਾਂ ਇੰਨੀਆਂ?
ਹਾਂ, ਤੈਨੂੰ ਠੀਕ ਲੱਗਦਾ। ਓਏ ਕੰਜਰਾ, ਉਹ ਤੇਰੀ ਮਾਂ ਨੂੰ ਮੈਂ ਬਥੇਰਾ ਰੋਣਾ ਵੀ ਤੂੰ ਨਾ ਹੋ ਕਰ, ਪਰ ਉਹਨੇ ਤਾਂ ਹੁਣ ਕਲੇਸ਼ ਕਰਨ ਵਾਲਾ ਕਰਤਾ। ਤੂੰ ਸ਼ਰਮ ਮੰਨ ਲੈ ਹੁਣ ਤਾਂ।
ਪਰ ਮੈਂ ਕਿਹਾ ਸੀਗਾ ਤੁਹਾਨੂੰ ਵੀ ਮੇਰਾ ਵਿਆਹ ਕਰ ਦੋ,
ਅੱਛਾ, ਨਾਲੇ ਤੂੰ ਕਹਿਣਾ ਵੀ ਮੇਰਾ ਵਿਆਹ ਨਾ ਕਰੋ ਹੈ। ਉਹ ਮੈਂ ਤਾਂ ਆਪ ਕਹਿਣਾ ਵੀ ਤੇਰਾ ਵਿਆਹ ਹੋਣਾ ਹੀ ਨਹੀਂ ਸੀ। ਜੇ ਤੂੰ ਨਹੀਂ ਨਾ ਵਿਆਹ ਕਰਾ ਕੇ ਰਾਜੀ, ਤੇ ਮੈਂ ਵੀ ਤੇਰਾ ਵਿਆਹ ਕਰਾ ਕੇ ਰਾਜੀ ਨਹੀਂ ਪੁੱਤ।
ਪਰ ਮੈਨੂੰ ਜੰਮੇ ਕਾਹਦੇ ਵਾਸਤੇ ਸੀਗਾ?
ਹਾਂ, ਆ ਤੇਰੇ ਲੱਛਣ ਆਏ ਨਹੀਂ ਸੀ ਨਾ ਪਤਾ ਵੀ ਤੂੰ ਐ ਐ ਕਰਿਆ ਕਰੇਂਗਾ।
ਉਹ ਯਾਰ, ਯਾਰਾਂ ਦੋਸਤਾਂ ਦੀ ਪਾਰਟੀ ਸੀ, ਉੱਥੇ ਖਾ ਪੀ ਲਿਆ ਮਾੜਾ ਮੋਟਾ ਬਸ।
ਅੱਛਾ,
ਉਹੀ ਲੱਗ ਜਾਂਦੇ ਪਿੱਛੇ ਪੈ ਜਾਂਦੇ ਹੋ।
ਹਾਂ, ਯਾਰਾਂ ਦੀ ਦੋਸਤਾਂ ਦੀ ਪਾਰਟੀ ਸੀ ਆ। ਹੁਣ ਜਦੋਂ ਤੇਰੇ ਕੋਲੇ ਆਉਣਗੇ ਉਦੋਂ ਤੂੰ ਕੀ ਖਵਾਏਂਗਾ? ਤੂੰ ਤਾਂ ਨਿਕਲਿਆ ਆ।
ਕੋਈ ਨਾ, ਮੈਂ ਕਰ ਦੂੰਗਾ ਜਿਹੋ ਜਿਹਾ ਮੇਰਾ ਸਰਦਾ ਬਣਦਾ ਹੋਇਆ।
ਹਾਂ ਠੀਕ ਹੈ, ਮਾਂ ਦਾ ਪੁੱਤਾ, ਦੇਖੀ ਮੇਰੀ ਬੇਇੱਜ਼ਤੀ ਕਰਾਉਣੋਂ ਤੁਸੀਂ ਜਮਾ ਵੀ ਨਹੀਂ ਹਟਦੇ। ਤੇਰੀ ਮਾਂ ਕਹਿੰਦੀ ਉੱਥੇ ਅਸੀਂ ਘਰ ਪਾਈ ਜਾਂਦੇ ਹਾਂ, ਕੀ ਦਿਖਾਉਂਗੇ ਤੇ
ਯਾਰ ਬਾਪੂ, ਬੇਇੱਜ਼ਤੀ ਨੂੰ ਯਾਰ ਮੈਂ ਕਿਸੇ ਦੀ ਕੁੜੀ ਕੱਢ ਲਿਆ ਯਾਰ।
ਦੇਖ ਦੇਖ, ਬੋਲਣ ਦਾ ਤਰੀਕਾ ਵੀ ਤੇਰਾ ਸਹੀ ਨਹੀਂ ਪੁੱਤ, ਤੂੰ ਮਾੜਾ ਮੋਟਾ ਸਮਝ ਤੋਂ ਕੰਮ ਲੈ ਲੈ। ਓਏ ਓਏ, ਕਿੱਥੇ ਤਾਂ ਉਹਨਾਂ ਨੂੰ ਘਰ ਦਿਖਾਵਾਂਗੇ ਨਵਾਂ ਪਾਇਆ ਹੋਇਆ, ਤੇ ਕਿੱਥੋਂ ਮੈਂ ਆਹ ਦਿਖਾਉਂ ਵੀ ਮੇਰਾ ਲਾਇਕ ਪੁੱਤ ਆਹ ਹੈ।
ਮੈਨੂੰ ਨਹੀਂ ਟੈਨਸ਼ਨ ਹੈਗੀ, ਠੀਕ ਹੈ ਨਾ? ਜਿਹਨੇ ਘਰ ਦਿਖਾਣਾ ਆਪੇ ਦਿਖਾ ਦੂਗਾ। ਮੈਂ ਤਾਂ ਵਿਆਹ ਕਰਵਾਉਣਾ ਸੀ, ਕਰਵਾ ਲਿਆ, ਠੀਕ ਹੈ।
ਤੈਨੂੰ ਬਸ ਉਹ ਤੇਰੀ ਮਾਂ ਨੇ ਉਹ ਬਗਾਨੀ ਧੀ ਨੂੰ ਡੋਬਣਾ ਹੈ, ਉਹ ਡੋਬਤੀ ਬਸ।
ਡੁੱਬੀ ਜਾਂਦੇ ਵੀ ਮੈਨੂੰ ਕੀ ਆ, ਮੈਂ ਤਾਂ ਇੱਕ ਵਾਰੀ ਵਿਆਹ ਕੇ ਇੱਥੇ ਲੈ ਕੇ ਛੱਡ ਦੇਣੀ ਆ, ਬਾਕੀ ਜ਼ਿੰਮੇਵਾਰੀ ਤੁਹਾਡੀ ਆ, ਠੀਕ ਹੈ?
ਹਾਂ ਹਾਂ, ਕਿਉਂ? ਦੇਖ ਲੈ, ਉਹ ਵੀ ਜ਼ਿੰਮੇਵਾਰੀ ਸਾਡੀ ਹੈ।
ਹਾਂ, ਕਿਉਂ ਫਿਰ ਹੋਰ ਕਿਹਦੀ ਹੋਊਗੀ? ਮਾਂ ਬਾਪ ਦੀ ਓ ਬਣਦੀ ਹੁੰਦੀ ਆ, ਨਾ ਕਰੋ ਵਿਆਹ। ਮੈਂ ਤਾਂ ਪਹਿਲਾਂ ਹੀ ਕਿਹਾ।
ਠੀਕ ਹੈ, ਦੇਖ ਲੈ ਓਏ, ਉਹ ਤੇਰੀ ਮਾਂ ਕਿਉਂ ਨਹੀਂ ਮੰਨਦੀ? ਉਹ ਕਿਉਂ ਨਹੀਂ ਮੰਨਦੀ? ਜਾ ਪੈ ਜਾ ਬਿੰਦ, ਕਰ ਲੈ ਆਰਾਮ। ਕਿੱਥੋਂ ਜੰਮ ਲਿਆ ਤੂੰ ਸਲੱਗ? ਮੈਨੂੰ ਇਹੀ ਤਾਂ ਨੀਂਦ ਨਹੀਂ ਆਉਂਦੀ ਦਿਨ ਰਾਤ ਵੀ ਬਗਾਨੀ ਧੀ ਨੂੰ ਲਿਆ ਕੇ ਡੋਬੂਗਾ ਇਹ ਕੰਜਰ। ਨਾ ਇਹਦੀ ਮਾਂ ਮੰਨਦੀ ਹੈ, ਨਾ ਆਪ ਮੰਨਦਾ ਹੈ।